ਪਹਿਲਾ ਕੈਦੀ ਦੂਜੇ ਕੈਦੀ ਨੂੰ ਕਹਿੰਦਾ ਕਿ ਤੂੰ ਫਿਕਰ ਨਾ ਕਰ, ਅੱਜ ਤੇਰੀ ਰਾਤ ਰੰਗੀਨ ਕਰ ਦਿਆਂਗੇ। ਤਿੰਨੇ ਠਹਾਕੇ ਮਾਰ ਕੇ ਹੱਸਦੇ ਹਨ। ਰਜੇਸ਼ ਵੇਖਦਾ ਹੈ ਕਿ SHO ਤੇ ਦੂਜੇ ਸਿਪਾਹੀ ਵੀ ਚਲੇ ਗਏ ਹਨ। ਉਹ ਉਸ ਨੂੰ ਕਹਿੰਦਾ ਹੈ ਕਿ ਚੱਲ ਆਸ਼ਕਾ, ਕਰ ਦੇ ਫੋਨ ਫਿਰ ਆਪਣੀ ਹੀਰ ਨੂੰ, ਨਾਲੇ ਆਪਣੇ ਦੂਜੇ ਸਾਥੀਆਂ ਨੂੰ ਵੀ ਕਹਿ, ਉਹਨਾਂ ਨੂੰ ਉਹ ਵੀ ਬੁਲਾ ਲੈਣ ਆਪਣੇ ਵਾਲੀਆਂ ਨੂੰ। ਟਾਈਮ ਨਾਲ ਆ ਜਾਣ, 7 ਵਜੇ ਨੂੰ ਪਹਿਲਾਂ ਆਪਾਂ ਨਜ਼ਾਰੇ ਲਵਾਂਗੇ, 9 ਵਜੇ ਤਾਂ ਮਾਲ ਲੈਣ ਵਾਲੇ ਨੇ ਵੀ ਆ ਜਾਣਾ ਹੈ। ਨਵਾਂ ਆਇਆ ਮੁਲਜ਼ਮ ਕਹਿੰਦਾ, ਯਾਰ ਤੁਸੀਂ ਤਾਂ ਕਈ ਇਕੱਠੀਆਂ ਕਰੀ ਬੈਠੇ ਹੋ ਤਾਂ ਮੈਨੂੰ ਘਬਰਾਹਟ ਹੁੰਦੀ ਹੈ, ਮੈਂ ਤਾਂ ਇੱਕ ਨਾਲ ਹੀ ਫੜਿਆ ਗਿਆ, ਕਿਤੇ ਆਪਾਂ ਫਿਰ ਫੜੇ ਹੀ ਨਾ ਜਾਈਏ। ਸਿਪਾਹੀ ਕਹਿੰਦਾ, ਅਸੀਂ ਤਾਂ ਕਦੇ ਫੜੇ ਨਹੀਂ ਗਏ, ਆਹ ਪਹਿਲੀ ਵਾਰ ਫੜਿਆ ਗਿਆ, ਉਹ ਵੀ ਵਿਆਹੀ ਹੋਈ ਤੇ ਦੋ ਬੱਚਿਆਂ ਦੀ ਮਾਂ ਕਰਕੇ। ਅਜੇ ਵੀ ਉਹਦਾ ਖਹਿੜਾ ਨਹੀਂ ਛੱਡਦਾ। ਬੀੜੀ ਦਾ ਧੂੰਆਂ ਛੱਡਦਾ ਹੋਇਆ ਉਹ ਕਹਿੰਦਾ, ਨਹੀਂ ਛੱਡ ਸਕਦਾ ਯਾਰ, ਉਹ ਮੇਰਾ ਪਹਿਲਾ ਪਿਆਰ ਹੈ, ਅੱਜ ਤੱਕ ਮੇਰੇ ਹੱਥ ਨਹੀਂ ਆਈ, ਪਰ ਅੱਜ ਨਹੀਂ ਛੱਡਦਾ ਤੇ ਪਛਤਾਵਾਂਗਾ ਵੀ ਉੱਥੇ ਕਿ ਯਾਦ ਕਰੇਗੀ ਸਾਰੀ ਉਮਰ ਕਿ ਕਿਹਨੂੰ ਧੋਖਾ ਦਿੱਤਾ ਸੀ, ਮੈਨੂੰ ਉਸਨੇ ਪੁਲਿਸ ਨੂੰ ਫੜਾਇਆ ਸੀ, ਉਸ ਦੀ ਸਜ਼ਾ ਤਾਂ ਉਸ ਨੂੰ ਮਿਲੇਗੀ। ਤੇ ਉਹ ਆਪਣੇ ਸਾਥੀਆਂ ਨੂੰ ਫੋਨ ਕਰਦਾ ਕਿ 7 ਵਜੇ ਉਹਨਾਂ ਨੂੰ ਦੱਸੀ ਥਾਂ ਤੇ ਪਹੁੰਚ ਜਾਇਓ ਤੇ ਫਿਰ ਦੀਪੀ ਨੂੰ ਕਹਿੰਦਾ, ਅੱਧੇ ਘੰਟੇ ਤੱਕ ਬੱਸ ਸਟੈਂਡ ਦੇ ਪਿੱਛੇ ਆ ਜਾ। ਰਜੇਸ਼ ਉਹਨਾਂ ਨੂੰ ਪੁਲਿਸ ਦੀ ਗੱਡੀ ਵਿੱਚ ਲੈ ਕੇ ਚਲਾ ਗਿਆ ਤਾਂ ਜੋ ਕਿਸੇ ਨੂੰ ਸ਼ੱਕ ਨਾ ਹੋਵੇ। SHO ਤੇ ਸਾਹਿਬ ਗੱਡੀ ਵਿੱਚ ਹੀ ਬੈਠੇ ਸਨ। ਜਦੋਂ ਦੀਪੀ ਦਾ ਫੋਨ ਆਇਆ, ਉਹ ਅੱਧੇ ਘੰਟੇ ਤੱਕ ਉਸ ਨੂੰ ਬੱਸ ਸਟੈਂਡ ਦੇ ਪਿੱਛੇ ਬੁਲਾਉਂਦਾ ਹੈ। SHO ਨੇ ਆਪਣੇ ਆਦਮੀ ਨੂੰ ਫੋਨ ਦੇ ਕੇ ਲੋਕੇਸ਼ਨ ਲਾਈ ਹੋਈ ਸੀ। ਉਸ ਨੂੰ ਸਮਝਾਇਆ ਸੀ ਕਿ ਦੀਪੀ ਨੂੰ ਕਿਸੇ ਤਰ੍ਹਾਂ ਉਸ ਆਦਮੀ ਤੋਂ ਬਚਾ ਕੇ ਰੱਖਣਾ ਹੈ ਅਤੇ ਆਪਣੇ ਸਾਰੇ ਸਟਾਫ ਨੂੰ ਕਿਹਾ ਕਿ ਤੁਸੀਂ ਤਿਆਰ ਰਹੋ, ਜਦੋਂ ਮੈਂ ਫੋਨ ਕਰਾਂਗਾ ਤੁਸੀਂ ਆ ਜਾਣਾ। SHO Deepi ਨੂੰ ਕਹਿੰਦਾ ਕਿ ਬੇਟਾ ਤੁਸੀਂ ਬੇਫਿਕਰ ਹੋ ਕੇ ਜਾਓ, ਡਰਨ ਦੀ ਲੋੜ ਨਹੀਂ, ਅਸੀਂ ਤੁਹਾਡੇ ਮਗਰ ਹੀ ਰਹਾਂਗੇ। SHO ਦੂਜੇ ਸਟਾਫ ਵਾਲਿਆਂ ਨੂੰ ਫੋਨ ਕਰਦਾ ਕਿ ਸਰਕਾਰੀ ਗੱਡੀ ਨਾ ਲੈ ਕੇ ਆਇਓ, ਟੈਕਸੀ ਕਰ ਲਵੋ। ਉਹ ਆਪ ਸਾਹਿਬ ਨੂੰ ਨਾਲ ਲੈ ਕੇ ਆਪਣੇ ਆਦਮੀ ਦੀ ਲੋਕੇਸ਼ਨ ਚੈੱਕ ਕਰਦਾ ਹੈ। ਜਦੋਂ ਉਹ ਬੱਸ ਸਟੈਂਡ ਦੇ ਪਿੱਛੇ ਦੀਪੀ ਨੂੰ ਪੁਲਿਸ ਵਾਲੀ ਗੱਡੀ ਵਿੱਚ ਬਿਠਾ ਕੇ ਲੈ ਜਾਂਦੇ ਹਨ ਤਾਂ ਉਹ ਵੀ ਗੱਡੀ ਉਹਨਾਂ ਦੇ ਪਿੱਛੇ ਲਾ ਲੈਂਦਾ ਹੈ। ਦੀਪੀ ਦੇ ਗੱਡੀ ਵਿੱਚ ਬੈਠਦੇ ਹੀ ਉਹ ਆਦਮੀ ਉਸ ਤੋਂ ਫੋਨ ਖੋਹ ਲੈਂਦਾ ਹੈ। ਉਸ ਨੂੰ ਆਪਣੇ ਨਾਲ ਸੀਟ ਤੇ ਬਿਠਾ ਕੇ ਪੁੱਠੀਆਂ ਹਰਕਤਾਂ ਕਰਦੇ ਹੋਏ ਉਸ ਨੂੰ ਭੱਦੇ ਲਫ਼ਜ਼ਾਂ ਵਿੱਚ ਗਲਤ ਗੱਲਾਂ ਕਹਿੰਦਾ ਹੈ। ਦੀਪੀ ਡਰ ਕੇ ਸੁੰਗੜਦੀ ਜਾ ਰਹੀ ਹੈ। SHO ਦੇ ਆਦਮੀ ਨੂੰ ਬਹੁਤ ਗੁੱਸਾ ਆਉਂਦਾ, ਪਰ ਉਹ ਅਜੇ ਉਹਨਾਂ ਨੂੰ ਕੁਝ ਕਹਿ ਨਹੀਂ ਸਕਦਾ ਸੀ। ਰਜੇਸ਼ ਗੱਡੀ ਸ਼ਹਿਰ ਤੋਂ ਬਾਹਰ ਕਾਫੀ ਦੂਰ ਇੱਕ ਫਾਰਮ ਵੱਲ ਮੋੜ ਲੈਂਦਾ ਹੈ। ਉੱਥੇ ਪਹੁੰਚ ਕੇ ਉਹ ਆਪਣੇ ਸਾਥੀਆਂ ਨੂੰ ਫੋਨ ਕਰਦਾ ਹੈ ਕਿ ਤੁਸੀਂ ਪਹੁੰਚੇ ਨਹੀਂ, ਉਹ ਦਲਾਲ ਦਾ ਫੋਨ ਆਇਆ ਸੀ, ਉਸਨੇ 8 ਵਜੇ ਆ ਜਾਣਾ ਹੈ, ਉਦੋਂ ਤੱਕ ਮਾਲ ਇੱਥੇ ਪਹੁੰਚ ਜਾਣਾ ਚਾਹੀਦਾ ਹੈ। ਤਾਂ ਉਹ ਕਹਿੰਦੇ ਹਨ ਕਿ ਅਸੀਂ ਬਸ ਪਹੁੰਚ ਹੀ ਰਹੇ ਹਾਂ। ਉਹ ਆਦਮੀ ਨੇ ਦੀਪੀ ਨੂੰ ਲੈ ਕੇ ਕਮਰੇ ਵਿੱਚ ਚੱਲਿਆ ਤਾਂ ਦੀਪੀ ਰੌਲਾ ਪਾਉਂਦੀ ਹੈ। ਉਹ ਉਸਦੇ ਮੂੰਹ ਤੇ ਹੱਥ ਰੱਖ ਲੈਂਦਾ ਹੈ। ਇਹ ਵੇਖ ਕੇ SHO ਦਾ ਆਦਮੀ ਉਸਦੇ ਅੱਗੇ ਖਲੋ ਗਿਆ ਤੇ ਕਹਿੰਦਾ ਕਿ ਤੂੰ ਆਪ ਤਾਂ ਇਹਨੂੰ ਲੈ ਚੱਲਿਆ, ਅਸੀਂ ਇੱਥੇ ਕੀ ਕਰਨ ਆਏ ਹਾਂ, ਪਹਿਲਾਂ ਮੈਂ ਇਸ ਨੂੰ ਲੈ ਕੇ ਜਾਵਾਂਗਾ। ਰਜੇਸ਼ ਉਹਨਾਂ ਨੂੰ ਕਹਿੰਦਾ ਹੈ ਕਿ ਲੜਦੇ ਕਿਉਂ ਹੋ? ਉਹ ਮੁੰਡੇ ਦੋ ਹੋਰ ਕੁੜੀਆਂ ਲੈ ਕੇ ਆਉਣ ਵਾਲੇ ਹਨ, ਉਹ ਆਪਣੇ ਲਈ ਹਨ। ਉਹ ਆਦਮੀ ਉਸ ਨੂੰ ਧੱਕਾ ਮਾਰਦਾ ਹੋਇਆ ਦੀਪੀ ਨੂੰ ਖਿੱਚ ਕੇ ਅੰਦਰ ਲੈ ਜਾਂਦਾ ਹੋਇਆ ਕਹਿੰਦਾ ਹੈ, ਪਤਾ ਮੈਂ ਤੈਨੂੰ ਪਾਉਣ ਲਈ ਕੀ ਕੀ ਕੀਤਾ, ਪਹਿਲਾਂ ਤਾਂ ਮੈਂ ਹੀ ਇਸ ਨੂੰ ਲਿਜਾਵਾਂਗਾ। ਤੇ ਉਹ ਦੀਪੀ ਨੂੰ ਅੰਦਰ ਲਿਜਾ ਕੁੰਡੀ ਬੰਦ ਕਰ ਲੈਂਦਾ ਏ। SHO ਦੇ ਆਦਮੀ ਨੇ ਫਟਾਫਟ ਉਸ ਨੂੰ ਫੋਨ ਕਰ ਦਿੱਤਾ। ਉਹ ਦੀਪੀ ਨੂੰ ਲੈ ਕੇ ਅੰਦਰ ਵੜ ਗਿਆ। SHO ਕਹਿੰਦਾ, ਤੂੰ ਉਨੀ ਦੇਰ ਦਰਵਾਜ਼ਾ ਤੋੜ, ਅਸੀਂ ਆ ਗਏ। ਦੀਪੀ ਸੋਚਦੀ ਹੈ ਕਿ ਇੰਨਾ ਘਟੀਆ ਬੰਦਾ ਹੈ, ਮੈਂ ਕਿਵੇਂ ਉਦੋਂ ਇਸ ਦੀਆਂ ਗੱਲਾਂ ਵਿੱਚ ਆ ਕੇ ਇਸ ਦੇ ਜਾਲ ਵਿੱਚ ਫਸ ਗਈ। ਉਹ ਉਸ ਨੂੰ ਧੱਕਾ ਮਾਰਦੀ ਹੈ, ਪਰ ਉਹ ਦੈਂਤ ਵਰਗਾ ਸਰੀਰ ਹਿੱਲਦਾ ਵੀ ਨਹੀਂ। ਉਹ ਸ਼ੈਤਾਨੀ ਹਾਸਾ ਹੱਸਦਾ ਹੋਇਆ ਉਸ ਨੂੰ ਚੁੱਕ ਕੇ ਬੈੱਡ 'ਤੇ ਸੁੱਟ ਲੈਂਦਾ ਹੈ। ਦੀਪੀ ਸੋਚਦੀ ਹੈ ਕਿ ਇਹਨੇ ਤੇ ਮੈਨੂੰ ਛੱਡਣਾ ਨਹੀਂ, ਹੁਣ ਮੈਂ ਕੀ ਕਰਾਂ? ਉਹ ਬੇਹੋਸ਼ ਹੋਣ ਦਾ ਨਾਟਕ ਕਰਦੀ ਹੈ। ਉਹ ਸੋਚਦਾ ਚੰਗਾ ਬੇਹੋਸ਼ ਹੋ ਗਈ, ਉਂਝ ਇਹਨੇ ਰੌਲਾ ਪਾਈ ਜਾਣਾ ਸੀ। ਤੇ ਉਹ ਦੀਪੀ ਨੂੰ ਬੇਹੋਸ਼ ਸਮਝ ਕੇ ਕੱਪੜੇ ਉਤਾਰਨ ਲੱਗਾ ਤਾਂ ਦੀਪੀ ਨੇ ਜ਼ੋਰ ਨਾਲ ਉਸਦੇ ਮੂੰਹ 'ਤੇ ਲੱਤ ਮਾਰੀ ਤਾਂ ਪੈਰ ਉਸਦੇ ਨੱਕ 'ਤੇ ਵੱਜਾ। ਉਹ ਦਰਦ ਨਾਲ ਕਰਾਹ ਉੱਠਿਆ। ਉਸਦੇ ਨੱਕ ਵਿੱਚੋਂ ਖੂਨ ਨਿਕਲ ਆਇਆ। ਉਸ ਨੂੰ ਹੋਰ ਗੁੱਸਾ ਆਇਆ। ਉਸਨੇ ਫਿਰ ਦੀਪੀ ਨੂੰ ਘੁੱਟ ਕੇ ਫੜ ਲਿਆ ਤਾਂ ਬਾਹਰੋਂ ਦਰਵਾਜ਼ੇ ਨੂੰ ਜ਼ੋਰ ਦੀ ਲੱਤਾਂ ਮਾਰਨ ਦੀ ਆਵਾਜ਼ ਆਈ। ਰਜੇਸ਼ ਆ ਕੇ ਕਹਿੰਦਾ, ਤੂੰ ਪਾਗਲ ਹੋ ਗਿਆ ਹੈ? ਉਹ ਵੇਖ, ਉਹ ਮੁੰਡੇ ਦੋ ਕੁੜੀਆਂ ਲੈ ਕੇ ਆ ਗਏ ਹਨ। ਉਹ ਆਪਣੇ ਲਈ ਹੀ ਹਨ। ਤੇ ਇੱਕ ਗੱਡੀ ਵਿੱਚੋਂ ਦੋ ਮੁੰਡੇ ਤੇ ਦੋ ਕੁੜੀਆਂ ਨਿਕਲੀਆਂ। ਉਹ ਰਜੇਸ਼ ਨੂੰ ਕਹਿੰਦਾ, ਇਹ ਤਾਂ ਉਹ ਆਪਣੇ ਲਈ ਲੈ ਕੇ ਆਏ ਹੋਣਗੇ। ਰਜੇਸ਼ ਕਹਿੰਦਾ, ਉਹਨਾਂ ਨੇ ਪਿਆਰ ਦਾ ਨਾਟਕ ਰਚ ਕੇ ਉਹਨਾਂ ਨੂੰ ਕਈ ਮਹੀਨੇ ਤੋਂ ਵਰਤ ਲਿਆ, ਹੁਣ ਤਾਂ ਆਪਣੇ ਪਿਆਰ ਵਿੱਚ ਫਸਾ ਵੇਚਣ ਲਈ ਲੈ ਕੇ ਆਏ ਨੇ। SHO ਦਾ ਆਦਮੀ ਸੋਚਦਾ ਹੈ, ਇਹ ਤਾਂ ਕੁੜੀਆਂ ਦੀ ਤਸਕਰੀ ਦਾ ਪੂਰਾ ਜਾਲ ਫੈਲਿਆ ਹੋਇਆ ਹੈ। ਕਿੰਨੇ ਘਟੀਆ ਲੋਕ ਹਨ, ਪਿਆਰ ਵਿੱਚ ਫਸਾ ਕੇ ਚੰਦ ਪੈਸਿਆਂ ਦੀ ਖਾਤਰ ਉਹਨਾਂ ਨੂੰ ਨਰਕ ਭਰੀ ਜ਼ਿੰਦਗੀ ਵਿੱਚ ਧੱਕ ਦਿੰਦੇ ਹਨ। ਇੰਨੇ ਨੂੰ SHO ਸਾਹਿਬ ਤੇ ਦੂਜੇ ਪੁਲਿਸ ਮੁਲਾਜ਼ਮ ਦੋ ਗੱਡੀਆਂ ਵਿੱਚ ਸਿਵਲ ਕੱਪੜਿਆਂ ਵਿੱਚ ਪਹੁੰਚ ਜਾਂਦੇ ਹਨ। ਰਜੇਸ਼ ਸੋਚਦਾ ਹੈ ਕਿ ਇਹ ਕੁੜੀਆਂ ਨੂੰ ਲੈਣ ਵਾਲੇ ਆ ਗਏ ਹਨ, ਪਰ ਜਦੋਂ ਉਹ SHO ਨੂੰ ਵੇਖਦਾ ਹੈ, ਉਸ ਦਾ ਰੰਗ ਫੂਕ ਹੋ ਜਾਂਦਾ ਹੈ। ਇੱਕ ਪੁਲਿਸ ਮੁਲਾਜ਼ਮ ਉਸ ਨੂੰ ਫੜ ਕੇ ਹੱਥਕੜੀ ਲਾ ਦਿੰਦਾ ਹੈ। ਦੂਜੇ ਮੁਲਾਜ਼ਮ ਤੇ ਸਾਹਿਬ ਪਹਿਲੇ ਆਦਮੀ ਨਾਲ ਮਿਲ ਕੇ ਦਰਵਾਜ਼ਾ ਤੋੜਦੇ ਹਨ ਤਾਂ ਉਸਨੇ ਦੀਪੀ ਦੇ ਕੱਪੜੇ ਪਾੜ ਦਿੱਤੇ ਸਨ। ਪਹਿਲਾਂ ਆਪਣੀ ਪੱਗ ਲਾਹ ਕੇ ਉਸ ਦੇ ਦੁਆਲੇ ਲਪੇਟ ਦਿੰਦਾ ਹੈ ਤਾਂ ਉਹ ਆਦਮੀ ਸਾਹਿਬ ਨੂੰ ਚਾਕੂ ਮਾਰਨ ਲੱਗਾ ਤਾਂ ਦੀਪੀ ਭੱਜ ਕੇ ਅੱਗੇ ਹੋ ਗਈ ਤੇ ਚਾਕੂ ਦੀਪ ਦੇ ਵੱਜ ਗਿਆ। ਦੀਪੀ ਚੀਕਾਂ ਮਾਰਦੀ ਹੋਈ ਬੇਹੋਸ਼ ਹੋ ਗਈ। SHO ਆਪਣੀ ਗੱਡੀ ਦੀ ਚਾਬੀ ਸਾਹਿਬ ਨੂੰ ਦੇ ਕੇ ਕਹਿੰਦਾ, ਤੁਸੀਂ ਇਹਨਾਂ ਨੂੰ ਹਸਪਤਾਲ ਲੈ ਜਾਓ, ਅਸੀਂ ਇਹਨਾਂ ਸਭ ਨੂੰ ਵੇਖਦੇ ਹਾਂ। ਸਾਹਿਬ ਜਲਦੀ ਨਾਲ ਦੀਪੀ ਨੂੰ ਗੱਡੀ ਵਿੱਚ ਪਾ ਕੇ ਹਸਪਤਾਲ ਲੈ ਜਾਂਦਾ ਹੈ। SHO ਦੇ ਫੋਨ ਕਰਨ 'ਤੇ ਦੋ ਗੱਡੀਆਂ ਪੁਲਿਸ ਦੀਆਂ ਹੋਰ ਆ ਜਾਂਦੀਆਂ ਨੇ। ਉਹ ਸਾਰਿਆਂ ਨੂੰ ਗ੍ਰਿਫਤਾਰ ਕਰ ਲੈਂਦੇ ਹਨ ਤੇ ਗੱਡੀ ਵਿੱਚ ਬਿਠਾ ਲੈਂਦੇ ਹਨ। SHO police ਦੀਆਂ ਗੱਡੀਆਂ ਨੂੰ ਇੱਕ ਸਾਈਡ 'ਤੇ ਖੜ੍ਹੀਆਂ ਕਰ ਦਿੰਦਾ ਹੈ ਤਾਂ ਜੋ ਜਿਸ ਨੇ ਲੜਕੀਆਂ ਨੂੰ ਲੈ ਕੇ ਜਾਣਾ ਸੀ, ਉਹ ਪੁਲਿਸ ਦੀਆਂ ਗੱਡੀਆਂ ਵੇਖ ਵਾਪਸ ਨਾ ਮੁੜ ਜਾਣ। 8 ਵਜੇ ਇੱਕ ਟਰੱਕ ਉੱਥੇ ਪਹੁੰਚਿਆ, ਜਿਸ ਵਿੱਚ ਅੱਗੇ ਦੋ ਆਦਮੀ ਬੈਠੇ ਸਨ ਤੇ ਪਿੱਛੇ ਚਾਰ ਕੁੜੀਆਂ ਮੂੰਹ ਬੰਨ੍ਹ ਕੇ ਬਿਠਾ ਕੇ ਅੱਗੇ ਜੀਰੀ ਦੀਆਂ ਬੋਰੀਆਂ ਲਗਾਈਆਂ ਹੋਈਆਂ ਸੀ ਤਾਂ ਜੋ ਕਿਸੇ ਨੂੰ ਪਤਾ ਨਾ ਲੱਗੇ। ਉਹਨਾਂ ਦੀ ਰਾਖੀ ਲਈ ਇੱਕ ਆਦਮੀ ਪਿੱਛੇ ਖੜ੍ਹਾ ਸੀ। ਜਦੋਂ ਪੁਲਿਸ ਵਾਲੇ ਟਰੱਕ ਵਿੱਚ ਚੜ੍ਹਨ ਲੱਗੇ ਤਾਂ ਉਸਨੇ ਪਿਸਤੌਲ ਕੱਢ ਲਈ ਤੇ ਪੁਲਿਸ ਮੁਲਾਜ਼ਮਾਂ 'ਤੇ ਗੋਲੀ ਚਲਾ ਦਿੱਤੀ। ਪੁਲਿਸ ਮੁਲਾਜ਼ਮਾਂ ਨੇ ਇੱਕ ਦਮ ਥੱਲੇ ਨੂੰ ਹੋ ਕੇ ਜਾਨ ਬਚਾਈ। ਉਹਨਾਂ ਅੱਗੋਂ ਗੋਲੀ ਚਲਾਈ ਤਾਂ ਉਸ ਦੇ ਮੋਢੇ 'ਤੇ ਲੱਗੀ। ਉਸ ਦੇ ਹੱਥੋਂ ਪਿਸਤੌਲ ਡਿੱਗ ਪਈ। ਉਹਨਾਂ ਨੇ ਟਰੱਕ ਵਿੱਚ ਚੜ੍ਹ ਉਸ ਆਦਮੀ ਨੂੰ ਕਾਬੂ ਕੀਤਾ ਤੇ ਕੁੜੀਆਂ ਨੂੰ ਬਾਹਰ ਕੱਢਿਆ। ਉਹਨਾਂ ਦੇ ਮੂੰਹ ਖੋਲ੍ਹੇ। ਉਹ ਰੋ ਰਹੀਆਂ ਸਨ ਤੇ ਕਹਿ ਰਹੀਆਂ ਸਨ, ਸਾਨੂੰ ਇਹਨਾਂ ਤੋਂ ਬਚਾ ਲਓ। ਦੋ ਕੁੜੀਆਂ ਕਹਿੰਦੀਆਂ ਕਿ ਇਹ ਸਾਨੂੰ ਕਿਸੇ ਕੰਪਨੀ ਵਿੱਚ ਨੌਕਰੀ ਦਾ ਝਾਂਸਾ ਦੇ ਕੇ ਲਿਆਏ ਹਨ। ਦੋ ਕੁੜੀਆਂ ਆਪਣੇ ਪਿਆਰ ਦੇ ਜਾਲ ਵਿੱਚ ਫਸ ਕੇ ਧੋਖੇ ਨਾਲ ਉਹਨਾਂ ਨੂੰ ਇੱਥੋਂ ਲਿਆਂਦਾ ਗਿਆ ਹੈ। ਦੋ ਕੁੜੀਆਂ ਜੋ ਪਹਿਲਾਂ ਦੋ ਮੁੰਡੇ ਲੈ ਕੇ ਆਏ ਸਨ। ਸਾਰੀਆਂ ਛੇ ਕੁੜੀਆਂ ਨੂੰ ਪੁਲਿਸ ਨੇ ਇੱਕ ਗੱਡੀ ਵਿੱਚ ਬਿਠਾ ਲਿਆ। ਸਾਰੇ ਦੋਸ਼ੀਆਂ ਨੂੰ ਦੂਜੀ ਗੱਡੀ ਵਿੱਚ ਬਿਠਾ ਕੇ ਉਹਨਾਂ ਸਾਰਿਆਂ ਨੂੰ ਕੈਂਟ ਪੁਲਿਸ ਸਟੇਸ਼ਨ ਲੈ ਆਏ। ਸਾਹਿਬ ਦੀਪੀ ਨੂੰ ਰਸਤੇ ਵਿੱਚ ਪੈਂਦੇ ਇੱਕ ਪ੍ਰਾਈਵੇਟ ਹਸਪਤਾਲ ਲੈ ਗਿਆ। ਉਹ ਕਹਿੰਦੇ, ਪੁਲਿਸ ਕੇਸ ਹੈ, ਪਹਿਲਾਂ ਪੁਲਿਸ ਰਿਪੋਰਟ ਕਰੋ ਤਾਂ ਮਰੀਜ਼ ਦਾ ਇਲਾਜ ਕਰਾਂਗੇ। ਸਾਹਿਬ ਉੱਥੋਂ ਦੀਪੀ ਨੂੰ ਸਿੱਧਾ ਮਿਲਟਰੀ ਹਸਪਤਾਲ ਲੈ ਗਿਆ ਤੇ ਉੱਥੋਂ ਪਹੁੰਚਦਿਆਂ ਹੀ ਉਸ ਦਾ ਇਲਾਜ ਸ਼ੁਰੂ ਹੋ ਗਿਆ। ਜ਼ਖਮ ਕਾਫੀ ਡੂੰਘਾ ਸੀ, ਪਰ ਚਾਕੂ ਇੱਕ ਪਾਸੇ ਨੂੰ ਵੱਜਾ ਸੀ, ਜਿਸ ਕਰਕੇ ਕਿਸੇ ਮੇਜਰ ਅੰਗ ਨੂੰ ਕੋਈ ਨੁਕਸਾਨ ਨਹੀਂ ਸੀ ਹੋਇਆ। ਡਾਕਟਰ ਨੇ ਆਪਰੇਸ਼ਨ ਕਰਕੇ ਟਾਂਕੇ ਲਗਾ ਦਿੱਤੇ ਸੀ ਤੇ ਕਹਿੰਦੇ ਸੀ ਕਿ ਦੀਪੀ ਦੀ ਜਾਨ ਨੂੰ ਕੋਈ ਖਤਰਾ ਨਹੀਂ, ਘੰਟੇ ਡੇਢ ਤੱਕ ਦੀਪੀ ਨੂੰ ਹੋਸ਼ ਆ ਜਾਵੇਗੀ। ਭਜਨ ਕੌਰ ਮਨਜੀਤ ਨੂੰ ਬਾਰ-ਬਾਰ ਦੀਪੀ ਬਾਰੇ ਪੁੱਛਦੀ ਹੈ, ਦੀਪੀ ਇੱਕਦਮ ਕਿੱਥੇ ਗਈ? ਸਾਹਿਬ ਠੀਕ ਤਾਂ ਹੈ? ਉਹ ਕਾਹਲੀ ਵਿੱਚ ਸਾਹਿਬ ਦੀ ਰੋਟੀ ਵੀ ਨਹੀਂ ਲੈ ਕੇ ਗਈ, ਨਾ ਆਪ ਖਾ ਕੇ ਗਈ। ਮਨਜੀਤ ਨੂੰ ਫਿਕਰ ਹੋ ਰਹੀ ਸੀ ਕਿ ਉੱਥੇ ਪਤਾ ਨਹੀਂ ਕੀ ਬਣਿਆ ਹੋਵੇਗਾ, ਪਰ ਉਹ ਭਜਨ ਕੌਰ ਨੂੰ ਕਹਿੰਦੀ ਹੈ ਕਿ ਉਹ ਸਾਹਿਬ ਕੋਲ ਗਈ ਹੈ। ਕਹਿੰਦੀ ਸੀ ਕਿ ਮੈਂ ਰਾਤ ਨੂੰ ਉੱਥੇ ਹੀ ਰਹਿ ਜਾਵਾਂਗੀ। ਮੈਨੂੰ ਕਹਿੰਦੀ ਸੀ, ਭੈਣ ਜੀ, ਤੁਸੀਂ ਬੀਬੀ ਤੇ ਬੱਚਿਆਂ ਕੋਲ ਰਹਿ ਜਾਇਓ, ਇਹ ਇਕੱਲੇ ਰਾਤ ਨੂੰ ਡਰਦੇ ਹਨ। ਭਜਨ ਕੌਰ ਕਹਿੰਦੀ, ਪਰ ਧੀਏ, ਮੈਨੂੰ ਬਹੁਤ ਘਬਰਾਹਟ ਹੋ ਰਹੀ ਹੈ, ਜੇ ਕਿਸੇ ਕੋਲ ਫੋਨ ਹੈ ਤਾਂ ਫੋਨ ਕਰਕੇ ਵੇਖ। ਬੀਬੀ, ਸਾਹਿਬ ਕੋਲ ਫੋਨ ਨਹੀਂ ਹੈ, ਹਸਪਤਾਲ ਦਾ ਮੈਨੂੰ ਫੋਨ ਨੰਬਰ ਨਹੀਂ ਪਤਾ। ਤੁਸੀਂ ਫਿਕਰ ਨਾ ਕਰੋ, ਦੀਪੀ ਹੁਣ ਸਵੇਰੇ ਹੀ ਆਵੇਗੀ। SHO ਨੇ ਉਹਨਾਂ ਮੁਲਜ਼ਮਾਂ ਦੇ ਫੋਨਾਂ ਦੀਆਂ ਕਾਲਾਂ ਕਢਾ ਕੇ ਵੇਖੀਆਂ। ਉਹਨਾਂ ਵਿੱਚੋਂ ਇੱਕ ਆਦਮੀ ਮੁੰਬਈ ਦੇ ਇੱਕ ਸਬੰਧ ਤੇ ਦਿੱਲੀ ਤੇ ਮੁੰਬਈ ਵਰਗੇ ਮਹਾਨਗਰਾਂ ਦੇ ਵੱਡੇ-ਵੱਡੇ ਹੋਟਲ ਵਾਲਿਆਂ ਕੋਲ ਹੋਰ ਸਟੇਟਾਂ ਵਿੱਚ ਲੜਕੀਆਂ ਨੂੰ ਲਿਜਾ ਕੇ ਵੇਚਦੇ ਸਨ। ਉਹ ਹੋਟਲਾਂ ਵਾਲੇ ਲੜਕੀਆਂ ਤੋਂ ਗਲਤ ਕੰਮ ਕਰਵਾਉਂਦੇ ਸੀ। SHO ਨੇ ਉੱਥੋਂ ਦੀ ਪੁਲਿਸ ਨਾਲ ਸੰਪਰਕ ਕਰਕੇ ਉੱਥੋਂ ਦੇ ਹੋਟਲ ਦੇ ਨਾਮ ਦੱਸੇ ਤਾਂ ਜਦੋਂ ਉੱਥੋਂ ਦੀ ਪੁਲਿਸ ਨੇ ਹੋਟਲਾਂ 'ਤੇ ਰਾਤੋਂ ਰਾਤ ਛਾਪੇ ਮਾਰੇ ਤਾਂ ਉੱਥੋਂ ਬਹੁਤ ਸਾਰੀਆਂ ਲੜਕੀਆਂ ਫੜੀਆਂ ਗਈਆਂ, ਜੋ ਭਾਰਤ ਦੀਆਂ ਬਹੁਤ ਸਾਰੀਆਂ ਸਟੇਟਾਂ ਵਿੱਚੋਂ ਸਨ ਤੇ ਇਸ ਜਾਲ ਵਿੱਚ ਫਸ ਗਈਆਂ ਸਨ। ਇਹਨਾਂ ਘਟੀਆ ਲੋਕਾਂ ਨੇ ਉਹਨਾਂ ਨੂੰ ਕੁੰਭੀ ਨਰਕ ਵਿੱਚ ਸੁੱਟ ਦਿੱਤਾ। ਉਹਨਾਂ ਲਈ ਇਸ ਵਿੱਚੋਂ ਨਿਕਲਣਾ ਬਹੁਤ ਔਖਾ ਸੀ, ਕਿਉਂਕਿ ਇਹੋ ਜਿਹੀਆਂ ਲੜਕੀਆਂ ਨੂੰ ਸਮਾਜ ਪ੍ਰਵਾਨ ਨਹੀਂ ਕਰਦਾ। ਲੋਕੀ ਉਹਨਾਂ ਨੂੰ ਹੀ ਗਲਤ ਕਹਿੰਦੇ ਹਨ। ਉੱਥੋਂ ਦੀ ਪੁਲਿਸ ਨੇ ਜਦੋਂ ਉਹਨਾਂ ਲੜਕੀਆਂ ਤੋਂ ਉਹਨਾਂ ਦਾ ਪਤਾ ਪੁੱਛਿਆ ਤਾਂ ਜੋ ਉਹਨਾਂ ਨੂੰ ਉੱਥੇ ਪਹੁੰਚਾ ਸਕਣ, ਤਾਂ ਉਹ ਰੋਂਦੀਆਂ ਹੋਈਆਂ ਕਹਿਣ ਲੱਗੀਆਂ, ਇੱਕ ਵਾਰ ਜਦੋਂ ਅਸੀਂ ਇਹਨਾਂ ਦਰਿੰਦਿਆਂ ਦੇ ਜਾਲ ਵਿੱਚ ਫਸ ਘਰੋਂ ਨਿਕਲੀਆਂ, ਉਦੋਂ ਸਾਡੇ ਮਾਂ-ਬਾਪ ਦੀ ਇੱਜ਼ਤ ਨਿਲਾਮ ਹੋਈ। ਉਹਨਾਂ ਨੂੰ ਸਾਡੇ ਕਰਕੇ ਨਮੋਸ਼ੀ ਝੱਲਣੀ ਪਈ। ਹੁਣ ਜੇ ਅਸੀਂ ਫੇਰ ਘਰ ਵਾਪਸ ਆ ਗਈਆਂ ਤਾਂ ਉਹਨਾਂ ਨੂੰ ਪਤਾ ਨਹੀਂ ਕੀ ਕੀ ਸੁਣਨਾ ਪਵੇਗਾ। ਇਸ ਕਰਕੇ ਅਸੀਂ ਵਾਪਸ ਨਹੀਂ ਜਾਣਾ ਚਾਹੁੰਦੀਆਂ, ਪਰ ਇਸ ਨਰਕ ਵਿੱਚ ਵੀ ਨਹੀਂ ਰਹਿਣਾ ਚਾਹੁੰਦੀਆਂ। ਰਜੇਸ਼ ਸਮੇਤ ਉਹਨਾਂ ਸਾਰਿਆਂ ਨੂੰ ਜੇਲ੍ਹ ਵਿੱਚੋਂ ਡੱਕ ਕੇ ਚੰਗਾ ਕੁਟਾਪਾ ਚਾੜ੍ਹਿਆ ਗਿਆ। ਉਹਨਾਂ ਤੋਂ ਹੋਰ ਵੀ ਕਿੱਥੋਂ-ਕਿੱਥੋਂ ਕੁੜੀਆਂ ਪਹਿਲਾਂ ਵੀ ਆਪਣੇ ਜਾਲ ਵਿੱਚ ਫਸਾ ਵੇਚੀਆਂ ਸੀ, ਬਾਰੇ ਪੁੱਛਿਆ ਗਿਆ। SHO Rajesh ਨੂੰ ਕੁੱਟਦਾ ਹੋਇਆ ਕਹਿੰਦਾ ਹੈ, ਤੈਨੂੰ ਉੱਕਾ ਸ਼ਰਮ ਨਹੀਂ ਆਈ? ਵਰਦੀ ਨੂੰ ਦਾਗ ਲਾ ਦਿੱਤਾ। ਤੂੰ ਤਾਂ ਧੰਦੇ ਵਾਲੀਆਂ ਔਰਤਾਂ ਤੋਂ ਵੀ ਗਿਰ ਗਿਆ। ਵਰਦੀ ਦੀ ਆੜ ਵਿੱਚ ਧੀਆਂ ਭੈਣਾਂ ਨੂੰ ਵੇਚਦਾ ਰਿਹਾ, ਜਦੋਂ ਕਿ ਤੇਰੇ ਆਪਣੇ ਘਰ ਵੀ ਧੀ ਹੈਗੀ ਹੈ। ਤੂੰ ਕਦੇ ਨਹੀਂ ਸੋਚਿਆ ਜੇ ਕਿਤੇ ਇਸ ਤਰ੍ਹਾਂ ਤੇਰੀ ਧੀ ਨਾਲ ਹੋ ਜਾਵੇ ਤਾਂ ਤੂੰ ਕੀ ਕਰੇਂਗਾ? ਰਜੇਸ਼ ਕਹਿੰਦਾ, ਸਾਹਿਬ ਜੀ, ਮੈਨੂੰ ਮਾਫ਼ ਕਰ ਦਿਓ।
ਪੈਸੇ ਦੇ ਲਾਲਚ ਵਿੱਚ ਮੇਰੇ ਤੋਂ ਸਭ ਤੋਂ ਵੱਡੀ ਗਲਤੀ ਹੋ ਗਈ। ਗਲਤੀ ਨਹੀਂ, ਤੂੰ ਘਿਨਾਉਣਾ ਅਪਰਾਧ ਕੀਤਾ ਹੈ। ਜੇ ਤੂੰ ਇਹਨਾਂ ਅਪਰਾਧੀਆਂ ਦਾ ਸਾਥ ਨਾ ਦਿੰਦਾ ਤਾਂ ਉਹ ਇੰਨਾਂ ਲੜਕੀਆਂ ਦੀ ਜ਼ਿੰਦਗੀ ਬਰਬਾਦ ਨਾ ਕਰਦੇ। ਤੂੰ ਤਾਂ ਜੀ ਕਰਦਾ ਤੈਨੂੰ ਗੋਲੀ ਮਾਰ ਦਿਆਂ, ਪਰ ਇਹ ਸਜ਼ਾ ਤੇਰੇ ਲਈ ਬਹੁਤ ਘੱਟ ਹੈ। ਜਦੋਂ ਕੋਰਟ ਵਿੱਚ ਤੇਰੇ ਬੱਚੇ, ਬੀਵੀ ਤੇ ਤੇਰੇ ਭੈਣ ਭਰਾ, ਰਿਸ਼ਤੇਦਾਰ ਤੇਰੀਆਂ ਕਰਤੂਤਾਂ ਬਾਰੇ ਸੁਣਨਗੇ, ਤੈਨੂੰ ਲਾਹਨਤਾਂ ਪਾਉਣਗੇ, ਉਦੋਂ ਜੋ ਤੇਰੀ ਹਾਲਤ ਹੋਵੇਗੀ ਉਹ ਤੇਰੀ ਸਜ਼ਾ ਹੋਵੇਗੀ। ਉਸ ਤੋਂ ਬਾਅਦ ਮੈਂ ਤੇਰੇ ਲਈ ਫਾਂਸੀ ਦੀ ਸਜ਼ਾ ਦੀ ਮੰਗ ਕਰਾਂਗਾ। ਜੇਕਰ ਫਾਂਸੀ ਤੋਂ ਉੱਤੋਂ ਕੋਈ ਸਜ਼ਾ ਹੁੰਦੀ, ਤੈਨੂੰ ਉਹ ਦਿੱਤੀ ਜਾਣੀ ਚਾਹੀਦੀ ਸੀ। 2 ਕੁ ਘੰਟੇ ਬਾਅਦ ਦੀਪੀ ਨੂੰ ਹੋਸ਼ ਆਇਆ ਤਾਂ ਨਰਸ ਨੇ ਸਾਹਿਬ ਨੂੰ ਜਗਾ ਕਿ ਤੁਹਾਡੇ ਮਰੀਜ਼ ਨੂੰ ਹੋਸ਼ ਆ ਗਿਆ ਹੈ। ਸਾਹਿਬ ਦੀਪੀ ਕੋਲ ਗਿਆ ਤਾਂ ਉਹ ਸਾਹਿਬ ਨੂੰ ਵੇਖ ਰੋਣ ਲੱਗ ਪਈ। ਕਹਿੰਦੀ, ਸਾਹਿਬ ਜੀ, ਤੁਸੀਂ ਮੈਨੂੰ ਕਿਉਂ ਬਚਾਇਆ? ਮੈਨੂੰ ਮਰ ਜਾਣ ਦੇਣਾ ਸੀ। ਮੈਂ ਬਹੁਤ ਵੱਡੀ ਗਲਤੀ ਕੀਤੀ ਹੈ, ਮੈਂ ਤੁਹਾਨੂੰ ਧੋਖਾ ਦਿੱਤਾ। ਸਾਹਿਬ ਉਸ ਦਾ ਹੱਥ ਫੜ ਕੇ ਕਹਿੰਦਾ ਹੈ, ਤੂੰ ਤਾਂ ਮੇਰੀ ਜਾਨ ਬਚਾਉਣ ਲਈ ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ। ਨਹੀਂ ਸਾਹਿਬ ਜੀ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਮੈਨੂੰ ਨਹੀਂ ਪਤਾ ਸੀ ਕਿ ਉਹ ਇੰਨਾ ਘਟੀਆ ਹੈ। ਮੈਂ ਉਸ ਦੀਆਂ ਗੱਲਾਂ ਵਿੱਚ ਆ ਗਈ, ਮੈਨੂੰ ਮਾਫ ਕਰ ਦਿਓ। ਸਾਹਿਬ ਉਸ ਦਾ ਹੱਥ ਘੁੱਟਦਾ ਹੋਇਆ ਕਹਿੰਦਾ, ਗਲਤੀ ਇਨਸਾਨ ਤੋਂ ਹੁੰਦੀ ਹੈ। ਜਿਹੜਾ ਆਪਣੀ ਗਲਤੀ ਨੂੰ ਮੰਨ ਲਵੇ, ਉਸ ਦੀ ਗਲਤੀ ਆਪੇ ਮਾਫ ਹੋ ਜਾਂਦੀ ਹੈ। ਬਸ ਹੁਣ ਤੂੰ ਰੋਣਾ ਨਹੀਂ। ਦੀਪੀ ਸਾਹਿਬ ਵੱਲ ਵੇਖ ਕੇ ਰੋਂਦੀ ਹੋਈ ਕਹਿੰਦੀ ਹੈ, ਸਾਹਿਬ ਜੀ, ਤੁਸੀਂ ਮੈਨੂੰ ਮਾਫ ਕਰ ਦਿੱਤਾ ਤਾਂ? ਸਾਹਿਬ ਉਸਦੇ ਮੱਥੇ ਤੇ ਹੱਥ ਰੱਖ ਅੱਖਾਂ ਭਰਦਾ ਹੋਇਆ ਕਹਿੰਦਾ ਹੈ ਕਿ ਹਾਂ, ਮੈਂ ਤੈਨੂੰ ਮਾਫ ਕਰ ਦਿੱਤਾ। ਜਦੋਂ ਤੂੰ ਮੇਰੀ ਜਾਨ ਬਚਾ ਲਈ ਤਾਂ ਮੈਂ ਤੇਰੀ ਗਲਤੀ ਨਹੀਂ ਮਾਫ ਕਰ ਸਕਦਾ? ਉਹ ਉਸਦਾ ਮੂੰਹ ਆਪਣੇ ਹੱਥਾਂ ਵਿੱਚ ਲੈ ਕੇ ਕਹਿੰਦਾ ਹੈ ਕਿ ਮੈਂ ਤੈਨੂੰ ਮਾਫ ਕਰ ਦਿੱਤਾ, ਬਸ ਤੂੰ ਛੇਤੀ ਠੀਕ ਹੋ ਜਾ ਤੇ ਆਪਾਂ ਘਰ ਚੱਲੀਏ। ਸਵੇਰੇ ਸਾਹਿਬ ਦੀਪੀ ਨੂੰ ਕਹਿੰਦਾ ਹੈ ਕਿ ਘਰ ਕਿਸੇ ਨੂੰ ਕੁਛ ਪਤਾ ਨਹੀਂ, ਬੀਬੀ ਤੇ ਮਨਜੀਤ ਭੈਣ ਜੀ ਫਿਕਰ ਕਰਦੇ ਹੋਣਗੇ। ਮੈਂ ਘਰ ਜਾ ਕੇ ਨਹਾ ਧੋ ਆਵਾਂ, ਨਾਲੇ ਉਹਨਾਂ ਨੂੰ ਦੱਸ ਆਵਾਂ। ਤੇਰੇ ਕੋਲ ਨਰਸਾਂ ਹੈ, ਜੇ ਕੋਈ ਲੋੜ ਹੋਈ ਤਾਂ ਉਹ ਉਹਨਾਂ ਨੂੰ ਕਹਿ ਦੇਵੀਂ, ਤੇ ਘਰ ਨੂੰ ਚਲਾ ਜਾਂਦਾ ਏ। ਉੱਧਰ ਰਾਤ ਔਖੀ ਸੌਖੀ ਕੱਟ ਕੇ ਭਜਨ ਕੌਰ ਸਵੇਰੇ ਮਨਜੀਤ ਨੂੰ ਕਹਿੰਦੀ ਆ, ਮਨਜੀਤ ਧੀਏ, ਦੀਪੀ ਸਵੇਰੇ ਹੀ ਆ ਜਾਂਦੀ ਸੀ, ਅੱਜ ਨਹੀਂ ਆਈ, ਮੈਨੂੰ ਬਹੁਤ ਘਬਰਾਹਟ ਹੋ ਰਹੀ ਹੈ। ਮਨਜੀਤ ਕਹਿੰਦੀ, ਬੀਜੀ, ਮੈਂ ਹਸਪਤਾਲ ਜਾ ਕੇ ਆਉਂਦੀ ਹਾਂ, ਤੇ ਉਹ ਆਟੋ ਕਰ ਹਸਪਤਾਲ ਜਾਣ ਲੱਗਦੀ ਹੈ ਤਾਂ ਅੱਗੋਂ ਇੱਕ ਗੱਡੀ ਆ ਰਹੀ ਹੁੰਦੀ। ਉਹ ਵੇਖਦੀ ਹੈ ਕਿ ਇਹ ਤਾਂ SHO ਦੀ ਗੱਡੀ ਹੈ, ਪਰ ਇਸ ਵਿੱਚ ਤਾਂ ਸਾਹਿਬ ਹੈ। ਉਸਨੇ ਗੱਡੀ ਘਰ ਨੂੰ ਮੋੜ ਲਈ। ਮਨਜੀਤ ਵੀ ਉਸਦੇ ਮਗਰ ਹੀ ਘਰ ਵਾਪਸ ਆ ਗਈ। ਸਾਹਿਬ ਗੱਡੀ ਖੜ੍ਹੀ ਕਰ ਵਿੱਚੋਂ ਉਤਰਿਆ ਤਾਂ ਮਗਰੋਂ ਆ ਮਨਜੀਤ ਕਹਿੰਦੀ ਕਿ ਸਾਹਿਬ, ਦੀਪੀ ਕਿੱਥੇ ਹੈ? ਸਾਹਿਬ ਕਹਿੰਦਾ, ਭੈਣ ਜੀ, ਤੁਸੀਂ ਅੰਦਰ ਆ ਜਾਓ, ਦੱਸਦਾ ਹਾਂ। ਉਹ ਅੰਦਰ ਚਲੇ ਜਾਂਦੇ ਹਨ। ਭਜਨ ਕੌਰ ਸਾਹਿਬ ਨੂੰ ਵੇਖ ਭੱਜੀ ਆਈ, ਕਹਿੰਦੀ, ਪੁੱਤਰ, ਤੂੰ ਹੁਣ ਠੀਕ ਹੈ? ਦੀਪੀ ਕਿੱਥੇ ਹੈ? ਸਾਹਿਬ ਕਹਿੰਦਾ, ਬੀਜੀ, ਉਹ ਡਿੱਗ ਪਈ ਸੀ ਤੇ ਥੋੜ੍ਹੀ ਜਿਹੀ ਸੱਟ ਲੱਗ ਗਈ, ਇਸ ਕਰਕੇ ਮੈਂ ਉਸਨੂੰ ਹਸਪਤਾਲ ਛੱਡ ਕੇ ਤੁਹਾਨੂੰ ਦੱਸਣ ਲਈ ਆਇਆ ਹਾਂ। ਮੈਂ ਕਿਹਾ ਤੁਸੀਂ ਫਿਕਰ ਕਰਦੇ ਹੋਵੋਗੇ। ਸਾਹਿਬ ਕਮਰੇ ਅੰਦਰ ਜਾਂਦਾ ਤਾਂ ਅੱਜ ਐਤਵਾਰ ਹੋਣ ਕਰਕੇ ਬੱਚੇ ਸੁੱਤੇ ਹੋਏ ਸਨ। ਉਹ ਬੱਚਿਆਂ ਨੂੰ ਉਠਾਉਂਦਾ ਹੈ ਤਾਂ ਉਹ ਦੋਵੇਂ ਉੱਠ ਕੇ ਪਾਪਾ ਦੇ ਗਲ ਨੂੰ ਚੰਬੜ ਜਾਂਦੇ ਹਨ। ਪਾਪਾ ਜੀ, ਤੁਸੀਂ ਆ ਗਏ, ਤੁਸੀਂ ਠੀਕ ਹੋ ਗਏ, ਮੰਮੀ ਜੀ ਕਿੱਥੇ ਹਨ? ਖੁਸ਼ਦੀਪ ਨੇ ਸਾਰੇ ਸਵਾਲ ਇੱਕ ਹੀ ਸਾਹ ਵਿੱਚ ਪੁੱਛ ਲਏ। ਸਾਹਿਬ ਕਹਿੰਦਾ, ਪੁੱਤੂ, ਇੰਨੇ ਸਾਰੇ ਸਵਾਲਾਂ ਦੇ ਮੈਂ ਜਵਾਬ ਕਿਵੇਂ ਦਿਆਂਗਾ? ਮੈਂ ਠੀਕ ਹਾਂ, ਇਸ ਲਈ ਮੈਂ ਆ ਗਿਆ। ਤੇਰੀ ਮੰਮੀ ਵੀ ਠੀਕ ਹੋ ਜਾਵੇਗੀ ਤੇ ਕੱਲ੍ਹ ਨੂੰ ਉਸ ਨੂੰ ਵੀ ਲੈ ਕੇ ਆ ਜਾਵਾਂਗਾ। ਸੁਖਦੀਪ ਕਹਿੰਦਾ, ਪਾਪਾ ਜੀ, ਪਹਿਲਾਂ ਮੰਮੀ ਜੀ ਬਿਮਾਰ ਫਿਰ ਤੁਸੀਂ, ਫਿਰ ਮੰਮੀ, ਤੁਸੀਂ ਠੀਕ ਕਦੋਂ ਹੋਵੋਗੇ? ਅਸੀਂ ਤੁਹਾਡੇ ਦੋਵਾਂ ਨਾਲ ਖੇਡਣਾ ਹੈ, ਦੋਵਾਂ ਨਾਲ ਘੁੰਮਣ ਜਾਣਾ ਹੈ। ਇੰਝ ਸਾਨੂੰ ਮਜ਼ਾ ਨਹੀਂ ਆਉਂਦਾ, ਅਸੀਂ ਤਾਂ ਬੋਰ ਹੋਈ ਜਾਂਦੇ ਹਾਂ। ਸਾਹਿਬ ਕਹਿੰਦਾ, ਬਸ ਪੁੱਤਰ, ਤੁਸੀਂ ਹੁਣ ਬੋਰ ਨਹੀਂ ਹੋਵੋਗੇ। ਤੁਸੀਂ ਅੱਜ ਨਾਨੀ ਜੀ ਕੋਲ ਰਹੋ, ਕੱਲ੍ਹ ਨੂੰ ਤੁਹਾਡੇ ਸਕੂਲ ਆਉਣ ਤੋਂ ਮੰਮੀ ਵੀ ਘਰ ਆ ਜਾਵੇਗੀ। ਮਨਜੀਤ ਦਾ ਬੱਚਿਆਂ ਦੀਆਂ ਗੱਲਾਂ ਸੁਣ ਕੇ ਮਨ ਭਰ ਆਉਂਦਾ। ਉਹ ਭਜਨ ਕੌਰ ਨੂੰ ਕਹਿੰਦੀ ਹੈ ਕਿ ਅਸੀਂ ਸੋਚਦੇ ਹਾਂ ਕਿ ਬੱਚਿਆਂ ਨੂੰ ਕੋਈ ਫਰਕ ਨਹੀਂ ਪੈਂਦਾ, ਪਰ ਬੱਚੇ ਤਾਂ ਹਰ ਗੱਲ ਨੂੰ ਚੰਗੀ ਤਰ੍ਹਾਂ ਸਮਝਦੇ ਹਨ। ਉਹ ਭਜਨ ਕੌਰ ਨਾਲ ਰੋਟੀ ਬਣਾਉਂਦੀ ਹੈ ਤਾਂ ਉਨੀ ਦੇਰ ਨੂੰ ਸਾਹਿਬ ਨਹਾ ਲੈਂਦਾ ਹੈ। ਸਾਹਿਬ ਰੋਟੀ ਖਾ ਕੇ ਜਾਣ ਲੱਗਾ ਤਾਂ ਮਨਜੀਤ ਕਹਿੰਦੀ, ਸਾਹਿਬ, ਮੈਨੂੰ ਵੀ ਗੱਡੀ ਤੇ ਘਰ ਛੱਡ ਦੇ, ਜਲਦੀ ਪਹੁੰਚ ਜਾਵਾਂਗੀ। ਉਹ ਰਸਤੇ ਵਿੱਚ ਸਾਹਿਬ ਤੋਂ ਪੁੱਛਦੀ ਹੈ ਕਿ ਉੱਥੇ ਕੀ ਹੋਇਆ ਤਾਂ ਸਾਹਿਬ ਸਾਰੀ ਗੱਲ ਉਸ ਨੂੰ ਦੱਸਦਾ ਹੈ। ਤਾਂ ਮਨਜੀਤ ਕਹਿੰਦੀ, ਸਾਹਿਬ, ਕਈ ਵਾਰ ਮਨੁੱਖ ਕਿਸੇ ਛੋਟੀ ਜਿਹੀ ਗਲਤੀ ਕਰਕੇ ਕਿਸੇ ਵੱਡੀ ਮੁਸ਼ਕਲ ਵਿੱਚ ਫਸ ਜਾਂਦਾ ਹੈ। ਦੀਪੀ ਨਾਲ ਵੀ ਇਹੀ ਹੋਇਆ। ਬੱਚਿਆਂ ਲਈ ਹੀ ਸਹੀ, ਤੂੰ ਦੀਪੀ ਨੂੰ ਮਾਫ ਕਰ ਦੇ। ਤੂੰ ਵੇਖਿਆ ਨਾ ਬੱਚੇ ਕੀ ਮਹਿਸੂਸ ਕਰਦੇ ਹਨ, ਉਹਨਾਂ ਨੂੰ ਮਾਂ-ਬਾਪ ਦੋਵਾਂ ਦੇ ਪਿਆਰ ਦੀ ਜ਼ਰੂਰਤ ਹੁੰਦੀ। ਨਾਲੇ ਕਹਿੰਦੇ ਨੇ ਜੋ ਵਾਪਸ ਮੁੜ ਆਵੇ ਉਸ ਨੂੰ ਭੁੱਲਿਆ ਨਹੀਂ ਕਹਿੰਦੇ, ਤੇ ਦੀਪੀ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਹੈ। ਸਾਹਿਬ ਕਹਿੰਦਾ, ਭੈਣ ਜੀ, ਮੈਂ ਤਾਂ ਉਹਨੂੰ ਉਦੋਂ ਹੀ ਮਾਫ ਕਰ ਦਿੱਤਾ ਜਦੋਂ ਉਸਨੇ ਮੇਰੇ ਲਈ ਆਪਣੀ ਜਾਨ ਦਾਅ 'ਤੇ ਲਾ ਦਿੱਤੀ। ਮੈਨੂੰ ਵੀ ਮਹਿਸੂਸ ਹੋਇਆ ਉਸ ਤੋਂ ਭਾਵੇਂ ਗਲਤੀ ਹੋ ਗਈ, ਪਰ ਉਹ ਅੱਜ ਵੀ ਮੈਨੂੰ ਪਿਆਰ ਕਰਦੀ ਹੈ, ਤਾਂ ਹੀ ਉਸਨੇ ਮੇਰੀ ਜਾਨ ਬਚਾਈ। ਸਾਹਿਬ ਮਨਜੀਤ ਨੂੰ ਘਰ ਛੱਡ ਕੇ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਵਾਹਿਗੁਰੂ ਦਾ ਸ਼ੁਕਰਾਨਾ ਕਰਦਾ ਹੈ ਕਿ ਤੂੰ ਦੀਪੀ ਦੀ ਜ਼ਿੰਦਗੀ ਨੂੰ ਉਸ ਕੁੰਭੀ ਨਰਕ ਵਿੱਚੋਂ ਡਿੱਗਣ ਤੋਂ ਬਚਾ ਲਿਆ। ਉਹ ਸੋਚਦਾ ਕਿ ਸ਼ਾਇਦ ਇਹ ਸਭ ਕੁਝ ਇਸ ਲਈ ਹੋਇਆ, ਉਹਨਾਂ ਕੁੜੀਆਂ ਦੀ ਜ਼ਿੰਦਗੀ ਵੀ ਬਚਣੀ ਸੀ, ਨਹੀਂ ਤਾਂ ਉਹਨਾਂ ਵਿਚਾਰੀਆਂ ਦਾ ਪਤਾ ਨਹੀਂ ਕੀ ਹੁੰਦਾ। ਉਹਨਾਂ ਵੀ ਉਮਰ ਭਰ ਲਈ ਨਰਕ ਭਰੀ ਜ਼ਿੰਦਗੀ ਜਿਊਣ ਲਈ ਮਜਬੂਰ ਹੋ ਜਾਣਾ ਸੀ। ਤੇ ਉਹ ਫਿਰ ਮੱਥਾ ਟੇਕ ਕਹਿੰਦਾ, ਵਾਹਿਗੁਰੂ, ਇਹੋ ਜਿਹਾ ਕਿਸੇ ਦੀ ਧੀ ਭੈਣ ਨਾਲ ਨਾ ਹੋਵੇ। ਫਿਰ ਉਹ ਹਸਪਤਾਲ ਜਾਂਦਾ ਤੇ ਜਾ ਕੇ ਵੇਖਦਾ ਹੈ ਦੀਪੀ ਰਿਲੈਕਸ ਹੋ ਕੇ ਸੁੱਤੀ ਸੀ, ਜਿਵੇਂ ਉਸਦੇ ਮਨ ਦਾ ਬਹੁਤ ਵੱਡਾ ਬੋਝ ਲਹਿ ਗਿਆ ਹੋਵੇ। ਉਹ ਉਸ ਨੂੰ ਉਠਾਉਂਦਾ ਨਹੀਂ, ਉਸਦੇ ਕੋਲ ਕੁਰਸੀ ਤੇ ਬੈਠ ਉਸ ਵੱਲ ਵੇਖ ਸੋਚਦਾ ਹੈ, ਤੇਰੀ ਇੱਕ ਗਲਤੀ ਕਰਕੇ ਕੀ ਤੋਂ ਕੀ ਹੋ ਗਿਆ। ਮੈਨੂੰ ਤਾਂ ਇਹ ਸੀ ਕਿ ਹੁਣ ਤਾਂ ਜ਼ਿੰਦਗੀ ਖਤਮ ਹੋ ਗਈ, ਪਰ ਵਾਹਿਗੁਰੂ ਤੇਰਾ ਸ਼ੁਕਰ ਹੈ ਕਿ ਸਭ ਕੁਝ ਠੀਕ ਹੋ ਗਿਆ। ਤੂੰ ਜਲਦੀ ਠੀਕ ਹੋ ਜਾ, ਅਸੀਂ ਆਪਣੇ ਘਰ ਜਾਈਏ। ਬੱਚਿਆਂ ਨੂੰ ਵੀ ਆਪਣੇ ਮਾਂ-ਬਾਪ ਦੋਵੇਂ ਹੀ ਚਾਹੀਦੇ ਹਨ। 10 ਕੁ ਵਜੇ ਸਾਹਿਬ ਦੇ ਘਰ ਅੱਗੇ ਗੱਡੀ ਆ ਕੇ ਰੁਕੀ ਤਾਂ ਭਜਨ ਕੌਰ ਸੋਚਦੀ ਕਿ ਸਾਹਿਬ ਦੀਪੀ ਨੂੰ ਲੈ ਕੇ ਆਇਆ ਹੋਣਾ। ਉਹ ਬਾਹਰ ਗਈ ਤਾਂ ਦੇਖਿਆ ਇਹ ਤਾਂ ਥਾਣੇਦਾਰ ਹੈ। SHO ਭਜਨ ਕੌਰ ਨੂੰ ਸਾਹਿਬ ਤੇ ਦੀਪੀ ਬਾਰੇ ਪੁੱਛਦਾ। ਉਹ ਦੱਸਦੀ ਹੈ ਕਿ ਉਹ ਹਸਪਤਾਲ ਵਿੱਚ ਹਨ। ਉਹ ਹਸਪਤਾਲ ਜਾ ਕੇ ਡਰਾਈਵਰ ਨੂੰ ਵਾਪਸ ਭੇਜ ਦਿੰਦਾ ਹੈ। ਆਪ ਹਸਪਤਾਲ ਦੇ ਅੰਦਰ ਸਾਹਿਬ ਕੋਲ ਚਲਾ ਜਾਂਦਾ ਹੈ, ਦੀਪੀ ਦਾ ਹਾਲ ਚਾਲ ਪੁੱਛਦਾ ਹੈ। ਸਾਹਿਬ ਕਹਿੰਦਾ, ਹੁਣ ਤਾਂ ਠੀਕ ਹੈ। ਉਹ ਉਸ ਨੂੰ ਅੰਦਰ ਦੀਪੀ ਕੋਲ ਲੈ ਜਾਂਦਾ ਹੈ। ਉਹ ਦੀਪੀ ਨੂੰ ਕਹਿੰਦਾ, ਭੈਣ ਜੀ, ਤੁਸੀਂ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਬਹੁਤ ਵੱਡੇ ਅਪਰਾਧੀਆਂ ਦੇ ਗੈਂਗ ਨੂੰ ਫੜਾਉਣ ਵਿੱਚ ਸਾਡੀ ਮਦਦ ਕੀਤੀ ਤੇ ਕਿੰਨੀਆਂ ਕੁੜੀਆਂ ਦੀ ਜ਼ਿੰਦਗੀ ਬਚਾ ਦਿੱਤੀ। ਉਹ ਸਾਹਿਬ ਨੂੰ ਕਹਿੰਦਾ ਕਿ ਸਾਨੂੰ ਤੁਹਾਡੇ ਦੋਵਾਂ ਤੇ ਬਹੁਤ ਮਾਣ ਹੈ, ਤੁਸੀਂ ਬਹੁਤ ਬਹਾਦਰੀ ਦਾ ਕੰਮ ਕੀਤਾ ਹੈ। ਸਾਹਿਬ ਕਹਿੰਦਾ, ਸਰ, ਇਹ ਤਾਂ ਸਭ ਉਸ ਪਰਮਾਤਮਾ ਦੇ ਹੱਥ ਵਿੱਚ ਹੈ, ਉਸਨੇ ਕਦੋਂ ਕੀ ਕਰਨਾ ਹੈ ਉਸਨੂੰ ਹੀ ਪਤਾ ਹੈ, ਸਾਡੇ ਹੱਥ ਵਿੱਚ ਕੁਛ ਨਹੀਂ ਹੁੰਦਾ। ਇਹ ਘਟਨਾ ਕਰਕੇ ਸਾਨੂੰ ਵੀ ਨਵੀਂ ਜ਼ਿੰਦਗੀ ਹੀ ਮਿਲੀ ਹੈ। ਮੈਂ ਤਾਂ ਇਹ ਸਭ ਆਪਣੇ ਸਵਾਰਥ ਲਈ ਹੀ ਕਰ ਰਿਹਾ ਸੀ, ਇਸ ਨਾਲ ਕਿਸੇ ਦਾ ਭਲਾ ਹੋ ਗਿਆ, ਇਹ ਉਸ ਵਾਹਿਗੁਰੂ ਨੇ ਕਰਾਇਆ ਹੈ, ਮੈਂ ਕੁਛ ਨਹੀਂ ਕੀਤਾ। ਸਾਹਿਬ ਉਸ ਤੋਂ ਪੁੱਛਦਾ ਹੈ ਕਿ ਸਰ, ਬਾਅਦ ਵਿੱਚ ਕੀ ਹੋਇਆ ਸੀ? ਤਾਂ SHO ਸਾਰੀ ਗੱਲ ਦੱਸਦਾ ਹੈ। ਉੱਥੋਂ ਹੋਟਲਾਂ ਵਿੱਚ ਕਿੰਨੀਆਂ ਕੁੜੀਆਂ ਮਿਲੀਆਂ ਜੋ ਆਪਣੇ ਘਰ ਵਾਪਸ ਨਹੀਂ ਜਾਣਾ ਚਾਹੁੰਦੀਆਂ, ਪਰ ਉਸ ਨਰਕ ਭਰੀ ਜ਼ਿੰਦਗੀ ਵਿੱਚੋਂ ਬਾਹਰ ਨਿਕਲਣਾ ਚਾਹੁੰਦੀਆਂ ਹਨ। ਸਾਹਿਬ ਕਹਿੰਦਾ, ਸਰ, ਕਿਉਂ ਨਾ ਅਸੀਂ ਦੋਵੇਂ ਆਪਣੇ ਆਪਣੇ ਮਹਿਕਮੇ ਤੋਂ ਫੰਡ ਇਕੱਠੇ ਕਰਕੇ ਇਹੋ ਜਿਹੀਆਂ ਲੜਕੀਆਂ ਲਈ ਕੋਈ ਸੰਸਥਾ ਖੋਲ੍ਹ ਦਈਏ, ਜਿੱਥੇ ਉਹਨਾਂ ਨੂੰ ਕੋਈ ਕੰਮ ਮੁਹੱਈਆ ਕਰਵਾਇਆ ਜਾਵੇ ਤਾਂ ਜੋ ਇੱਜ਼ਤ ਦੀ ਰੋਟੀ ਕਮਾ ਕੇ ਖਾ ਸਕਣ। ਜੇ ਹੋ ਸਕੇ ਤਾਂ ਲੋੜਵੰਦ ਲੜਕੇ ਦੇਖ ਉਹਨਾਂ ਦੇ ਘਰ ਵਸਾ ਦਿੱਤੇ ਜਾਣ। ਸਾਹਿਬ ਸਿੰਘ, ਤੁਸੀਂ ਕਿਵੇਂ ਦੀਆਂ ਗੱਲਾਂ ਕਰਦੇ ਹੋ? ਇਹੋ ਜਿਹੀਆਂ ਲੜਕੀਆਂ ਨਾਲ ਵਿਆਹ ਕੌਣ ਕਰਦਾ ਹੈ? ਸਰ, ਹੋਟਲਾਂ ਵਿੱਚ ਜਾ ਕੇ ਇਹਨਾਂ ਲੜਕੀਆਂ ਦੀ ਇੱਜ਼ਤ ਨਿਲਾਮ ਕਰਨ ਵਾਲੇ ਤਗੜੇ ਤੇ ਇੱਜ਼ਤਦਾਰ ਘਰਾਂ ਦੇ ਹੀ ਲੋਕ ਹੁੰਦੇ ਹਨ। ਜੇ ਹੋਟਲਾਂ ਵਿੱਚ ਜਾ ਕੇ ਇਹਨਾਂ ਲੜਕੀਆਂ ਨਾਲ ਸਰੀਰਕ ਸੰਬੰਧ ਬਣਾ ਲੈਂਦੇ ਹਨ ਤੇ ਕਿਸੇ ਮਾੜੇ ਤੇ ਲੋੜਵੰਦ ਵਿਅਕਤੀ ਨੂੰ ਇਹਨਾਂ ਨਾਲ ਘਰ ਵਿਆਹ ਕਰਾਉਣ ਵਿੱਚ ਕੀ ਪ੍ਰੋਬਲਮ ਹੋ ਸਕਦੀ ਹੈ? SHO ਕਹਿੰਦਾ, ਸਾਹਿਬ ਸਿੰਘ, ਗੱਲ ਤਾਂ ਤੇਰੀ ਠੀਕ ਹੈ, ਪਰ ਇਹਨਾਂ ਲੜਕੀਆਂ ਨੂੰ ਲੋਕ ਨਫ਼ਰਤ ਦੀ ਨਿਗਾਹ ਨਾਲ ਹੀ ਵੇਖਦੇ ਹਨ। ਸਾਹਿਬ ਕਹਿੰਦਾ, ਪਰ ਸਭ ਆਪਾਂ ਇੱਕ ਛੋਟਾ ਜਿਹਾ ਉਪਰਾਲਾ ਕਰਕੇ ਪਹਿਲਾਂ ਉਹਨਾਂ ਲੜਕੀਆਂ ਦੇ ਰਹਿਣ ਦਾ ਪ੍ਰਬੰਧ ਕਰੀਏ ਤੇ ਫਿਰ ਕੰਮ ਵੀ ਮਿਲ ਜਾਵੇਗਾ। ਇੱਥੇ ਕਿਸੇ ਨੂੰ ਕੀ ਪਤਾ ਇਹ ਲੜਕੀਆਂ ਦੀ ਪਹਿਲੀ ਜ਼ਿੰਦਗੀ ਕਿਵੇਂ ਦੀ ਸੀ। ਤੁਸੀਂ ਲੜਕੀਆਂ ਨੂੰ ਉੱਥੋਂ ਲਿਆਉਣ ਦਾ ਪ੍ਰਬੰਧ ਕਰੋ, ਬਾਕੀ ਸਭ ਉਸ ਪਰਮਾਤਮਾ ਦੇ ਭਰੋਸੇ ਛੱਡ ਦਿੰਦੇ ਹਾਂ। ਚੰਗੇ ਕੰਮ ਵਿੱਚ ਉਹ ਹਮੇਸ਼ਾ ਸਾਥ ਦਿੰਦਾ ਹੈ। ਜੇ ਉਸਨੇ ਉਹਨਾਂ ਲੜਕੀਆਂ ਨੂੰ ਉੱਥੋਂ ਕੱਢਿਆ ਹੈ ਤਾਂ ਜ਼ਰੂਰ ਉਹਨਾਂ ਲਈ ਕੁਝ ਨਾ ਕੁਝ ਸੋਚਿਆ ਹੋਵੇਗਾ। ਚੰਗਾ ਸਾਹਿਬ ਸਿੰਘ, ਮੈਂ ਉੱਥੋਂ ਦੀ ਪੁਲਿਸ ਨਾਲ ਸੰਪਰਕ ਕਰਕੇ ਕੋਸ਼ਿਸ਼ ਕਰਦਾ ਹਾਂ ਪੰਜਾਬ ਦੀਆਂ ਲੜਕੀਆਂ ਨੂੰ ਵਾਪਸ ਲਿਆਂਦਾ ਜਾ ਸਕੇ। ਸਰ, ਪੰਜਾਬ ਦੀਆਂ ਹੀ ਨਹੀਂ, ਜੇ ਹੋਰ ਸਟੇਟਾਂ ਦੀਆਂ ਲੜਕੀਆਂ ਵੀ ਆਉਣਾ ਚਾਹੁੰਦੀਆਂ ਹੋਣ, ਉਹਨਾਂ ਨੂੰ ਵੀ ਲੈ ਆਉਣਾ। SHO ਨੇ ਸਾਹਿਬ ਤੋਂ ਆਪਣੀ ਗੱਡੀ ਦੀ ਚਾਬੀ ਲਈ ਤੇ ਜਾਣ ਲੱਗਾ ਕਹਿੰਦਾ, ਸਾਹਿਬ ਸਿੰਘ, ਸੋਚ ਲਵੋ, ਸ਼ਾਇਦ ਆਪਾਂ ਕੋਲ ਇੰਨਾ ਪੈਸਾ ਇਕੱਠਾ ਨਾ ਹੋਵੇ। ਇਹੋ ਜਿਹਾ ਕੰਮ ਕਰਨਾ ਇਕੱਲੇ ਬੰਦੇ ਦੇ ਵੱਸ ਦੀ ਗੱਲ ਨਹੀਂ। ਸਾਹਿਬ ਕਹਿੰਦਾ, ਸਰ, ਆਪਾਂ ਇਕੱਲੇ ਕਦੋਂ ਹਾਂ? ਆਪਾਂ ਉਸ ਅਕਾਲ ਪੁਰਖ ਦਾ ਆਸਰਾ ਲਿਆ ਏ, ਜਿਸ ਨਾਲ ਉਹ ਹੋਵੇ ਉਹ ਇਕੱਲਾ ਨਹੀਂ ਹੁੰਦਾ। ਚਲੋ ਠੀਕ ਹੈ ਸਾਹਿਬ ਸਿੰਘ, ਕਰੋ ਕੋਸ਼ਿਸ਼, ਮੇਰੇ ਤੋਂ ਵੀ ਜਿੰਨਾ ਹੋ ਸਕਿਆ ਮੈਂ ਵੀ ਕਰਾਂਗਾ। ਦੀਪੀ ਦਾ ਜ਼ਖਮ ਠੀਕ ਹੋ ਰਿਹਾ ਸੀ, ਪਰ ਡਾਕਟਰ ਨੇ ਕਿਹਾ ਕਿ ਦੀਪੀ ਨੂੰ ਹਫ਼ਤੇ ਤੋਂ ਪਹਿਲਾਂ ਘਰ ਨਹੀਂ ਭੇਜ ਸਕਦੇ। ਅਗਲੇ ਦਿਨ ਜਦੋਂ ਸਾਹਿਬ ਘਰ ਆਇਆ ਤਾਂ ਭਜਨ ਕੌਰ ਕਹਿੰਦੀ, ਮੈਂ ਤਾਂ ਦੀਪੀ ਨੂੰ ਮਿਲਣ ਹਸਪਤਾਲ ਜਾਣਾ। ਸਾਹਿਬ ਉਸਦੇ ਜਿੱਦ ਕਰਨ ਤੇ ਉਸ ਨੂੰ ਨਾਲ ਲੈ ਗਿਆ ਤਾਂ ਭਜਨ ਕੌਰ ਦੀਪੀ ਦੇ ਇੰਨੇ ਟਾਂਕੇ ਦੇਖ ਰੋਣ ਲੱਗ ਪਈ ਤੇ ਕਹਿੰਦੀ, ਇੰਨੀ ਸੱਟ ਕਿੱਥੋਂ ਲਵਾ ਬੈਠੀ ਹੈ? ਦੀਪੀ ਕਹਿੰਦੀ, ਬੀਬੀ, ਇਸ ਸੱਟ ਨੇ ਤਾਂ ਸਾਰੇ ਜ਼ਖਮ ਭਰ ਦਿੱਤੇ। ਇਸ ਸੱਟ ਕਾਰਨ ਸਾਹਿਬ ਜੀ ਨੇ ਮੈਨੂੰ ਮਾਫ਼ ਕਰ ਦਿੱਤਾ, ਇਸ ਕਰਕੇ ਇਸ ਜ਼ਖਮ ਦਾ ਮੈਨੂੰ ਦਰਦ ਨਹੀਂ ਹੁੰਦਾ। ਭਜਨ ਕੌਰ ਕਹਿੰਦੀ, ਧੀਏ, ਹੁਣ ਕੋਈ ਇਹੋ ਜਿਹੀ ਗਲਤੀ ਨਾ ਕਰੀਂ, ਬਾਰ-ਬਾਰ ਮੌਕੇ ਨਹੀਂ ਮਿਲਦੇ ਹੁੰਦੇ। ਚੰਗਾ, ਮੈਂ ਚੱਲਦੀ ਹਾਂ, ਬੱਚੇ ਸਕੂਲ ਤੋਂ ਆਉਣ ਵਾਲੇ ਹਨ। ਮੈਂ ਜਿੰਨਾ ਮਰਜ਼ੀ ਕਰੀ ਜਾਵਾਂ, ਉਹ ਫਿਰ ਵੀ ਪੁੱਛਦੇ ਹਨ, ਮੰਮੀ ਪਾਪਾ ਕਦੋਂ ਘਰ ਆਉਣਗੇ? ਹਫ਼ਤੇ ਬਾਅਦ ਦੀਪੀ ਹਸਪਤਾਲ ਤੋਂ ਘਰ ਆਈ ਤਾਂ ਬੱਚੇ ਸਕੂਲ ਗਏ ਹੋਏ ਸੀ। ਜਦੋਂ ਬੱਚੇ ਸਕੂਲ ਤੋਂ ਆਏ ਤਾਂ ਮੰਮੀ ਪਾਪਾ ਦੋਵਾਂ ਨੂੰ ਘਰ ਵੇਖ ਉਹ ਤਾਂ ਖੁਸ਼ੀ ਵਿੱਚ ਕਿਲਕਾਰੀਆਂ ਮਾਰਨ ਲੱਗੇ। ਮੰਮੀ ਜੀ, ਪਾਪਾ ਜੀ ਦੋਵੇਂ ਠੀਕ ਹੋ ਕੇ ਆ ਗਏ ਤੇ ਉਹਨਾਂ ਨੇ ਆ ਕੇ ਦੋਵਾਂ ਨੂੰ ਜੱਫੀ ਪਾ ਲਈ। ਬੱਚਿਆਂ ਨੂੰ ਵੇਖ ਦੀਪੀ ਦੀਆਂ ਅੱਖਾਂ ਵਿੱਚੋਂ ਹੰਝੂ ਆ ਗਏ। ਮੇਰੇ ਕਰਕੇ ਬੱਚਿਆਂ ਨੂੰ ਵੀ ਕਿੰਨੀ ਤਕਲੀਫ ਪਹੁੰਚੀ। ਮਾਂ-ਬਾਪ ਨੂੰ ਇਕੱਠੇ ਵੇਖ ਕੇ ਬੱਚਿਆਂ ਨੂੰ ਕਿੰਨੀ ਖੁਸ਼ੀ ਹੋਈ ਹੈ। ਸਾਹਿਬ ਦੀਆਂ 5 ਦਿਨ ਦੀਆਂ ਛੁੱਟੀਆਂ ਰਹਿ ਗਈਆਂ। ਉਹ ਸੋਚਦਾ ਕਿ ਦੀਪੀ ਦੇ ਚੰਗੀ ਤਰ੍ਹਾਂ ਠੀਕ ਹੋਣ ਤੱਕ ਉਹ ਘਰ ਹੀ ਰਹੇਗਾ। ਬੀਬੀ ਨੂੰ ਵੀ ਕੰਮ ਦਾ ਔਖਾ ਹੁੰਦਾ ਹੈ। ਮੈਂ ਬੱਚਿਆਂ ਨੂੰ ਤਿਆਰ ਕਰ ਦਿਆਂਗਾ। ਉਸ ਦੀਆਂ ਛੁੱਟੀਆਂ ਖਤਮ ਹੋਣ ਤੱਕ ਦੀਪੀ ਵੀ ਠੀਕ ਹੋ ਜਾਏਗੀ ਤੇ ਬੀਬੀ ਨਾਲ ਥੋੜ੍ਹਾ ਕੰਮ ਕਰਾਉਣ ਲੱਗ ਪਈ। ਛੁੱਟੀ ਤੋਂ ਬਾਅਦ ਸਾਹਿਬ ਨੇ ਅਗਲੇ ਦਿਨ ਡਿਊਟੀ ਜੁਆਇਨ ਕੀਤੀ। ਉਸ ਦੇ ਅਫਸਰ ਨੇ ਪੁੱਛਿਆ ਕਿ ਸਾਹਿਬ ਸਿੰਘ, ਹੁਣ ਸਿਹਤ ਠੀਕ ਹੈ? ਤਾਂ ਸਾਹਿਬ ਨੇ ਕਿਹਾ, ਸਰ, ਸਿਹਤ ਤਾਂ ਮੇਰੀ ਠੀਕ ਹੀ ਸੀ। ਸਾਰੀ ਘਟਨਾ ਬਾਰੇ ਦੱਸਿਆ ਤੇ ਕਿਹਾ, ਸਰ, ਮੈਂ ਚਾਹੁੰਦਾ ਹਾਂ ਆਪਣੀਆਂ ਸਾਰੀਆਂ ਯੂਨਿਟਾਂ ਤੋਂ ਪੈਸੇ ਇਕੱਠੇ ਕਰ ਉਹਨਾਂ ਲੜਕੀਆਂ ਦੇ ਰਹਿਣ ਦਾ ਪ੍ਰਬੰਧ ਕੀਤਾ ਜਾਵੇ।
ਇਹ ਤਾਂ ਬਹੁਤ ਵਧੀਆ ਵਿਚਾਰ ਹੈ ਸਾਹਿਬ, ਮੈਂ ਫੋਨ ਕਰਕੇ ਸਾਰੀਆਂ ਯੂਨਿਟਾਂ ਦੇ ਅਫਸਰਾਂ ਨੂੰ ਕਹਿ ਦਿੰਦਾ ਹਾਂ ਕਿ ਬੇਸਹਾਰਾ ਲੜਕੀਆਂ ਲਈ ਰੈਣ ਬਸੇਰਾ ਬਣਾਉਣ ਲਈ ਫੰਡ ਇਕੱਠਾ ਕਰਨਾ ਹੈ। ਉਹ ਆਪਣੇ ਆਪਣੇ ਯੂਨਿਟ ਤੋਂ ਇਕੱਠਾ ਪੈਸਾ ਕਰਕੇ ਪਹੁੰਚਾ ਦੇਣਗੇ। Thanks sir, ਤੁਸੀਂ ਤਾਂ ਨਾਂ ਵੀ ਰੱਖ ਦਿੱਤਾ ਰੈਣ ਬਸੇਰਾ, ਜੇ ਪਰਮਾਤਮਾ ਨੇ ਚਾਹਿਆ ਤਾਂ ਇਹੀ ਨਾਂ ਰੱਖਾਂਗੇ। ਉਹ SHO ਸਾਹਿਬ ਨੂੰ ਫੋਨ ਕਰਕੇ ਪੁੱਛਦਾ ਕਿ ਸਰ, ਉਹ ਲੜਕੀਆਂ ਦਾ ਕੀ ਬਣਿਆ, ਤਾਂ ਕਦੋਂ ਤੱਕ ਆ ਜਾਣਗੀਆਂ? ਸਾਹਿਬ ਸਿੰਘ, ਇਹ ਕੰਮ ਇੰਨਾ ਜਲਦੀ ਨਹੀਂ ਹੁੰਦੇ। ਪੁਲਿਸ ਨੂੰ ਵੀ ਉਹਨਾਂ ਲੜਕੀਆਂ ਬਾਰੇ ਪੂਰੀ ਜਾਣਕਾਰੀ ਚਾਹੀਦੀ ਹੈ। ਪੂਰੀ ਇਨਕੁਆਇਰੀ ਕਰਨ ਤੋਂ ਬਾਅਦ ਹੀ ਲੜਕੀਆਂ ਨੂੰ ਕਿਤੇ ਭੇਜ ਸਕਦੇ ਹਨ। ਸਾਹਿਬ ਕਹਿੰਦਾ, ਚਲੋ ਸਰ, ਉਨੀ ਦੇਰ ਤੱਕ ਆਪਾਂ ਵੀ ਕੋਈ ਉਹਨਾਂ ਲੜਕੀਆਂ ਦੇ ਰਹਿਣ ਦਾ ਪ੍ਰਬੰਧ ਕਰ ਲਵਾਂਗੇ। ਸਾਹਿਬ ਦੇ ਅਫਸਰ ਨੇ 3-4 ਦਿਨਾਂ ਵਿੱਚ ਹੀ ਸਾਰੀਆਂ ਯੂਨਿਟਾਂ ਤੋਂ ਇਕੱਠੇ ਕਰਕੇ ਸਾਹਿਬ ਨੂੰ ਲਿਆ ਕੇ ਦੇ ਦਿੱਤੇ ਤੇ ਕਹਿੰਦਾ ਕਿ ਸਾਹਿਬ, ਮੇਰੀ ਹੋਰ ਵੀ ਕਿਸੇ ਸਹਾਇਤਾ ਦੀ ਲੋੜ ਹੋਵੇ ਤਾਂ ਬੇਝਿਜਕ ਦੱਸ ਦੇਣਾ। ਸਾਹਿਬ ਕਹਿੰਦਾ, ਸਰ, ਤੁਹਾਡਾ ਧੰਨਵਾਦ ਹੈ, ਤੁਸੀਂ ਇੰਨੀ ਛੇਤੀ ਪੈਸੇ ਇਕੱਠੇ ਕਰਕੇ ਦੇ ਦਿੱਤੇ। ਹੁਣ ਮੇਰਾ ਕੰਮ ਆਸਾਨ ਹੋ ਗਿਆ ਹੈ, ਮੈਂ ਜਲਦੀ ਆਪਣੇ ਮਕਸਦ ਨੂੰ ਪੂਰਾ ਕਰ ਸਕਾਂਗਾ। ਉਹ SHO ਸਾਹਿਬ ਨੂੰ ਫੋਨ ਕਰਕੇ ਕਹਿੰਦਾ ਹੈ ਕਿ ਸਰ, ਪੈਸੇ ਦਾ ਪ੍ਰਬੰਧ ਹੋ ਗਿਆ, ਚਲੋ ਆਪਾਂ ਰੈਣ ਬਸੇਰਾ ਬਣਾਉਣ ਲਈ ਜਗ੍ਹਾ ਖਰੀਦ ਕੇ ਕੰਮ ਸ਼ੁਰੂ ਕਰਦੇ ਹਾਂ। SHO ਸੋਚਦਾ ਹੈ ਕਿ ਕਮਾਲ ਦਾ ਬੰਦਾ ਹੈ, ਇੰਨੀ ਜਲਦੀ ਪੈਸੇ ਇਕੱਠੇ ਕਰ ਵੀ ਲਏ ਤੇ ਉਹ ਸਾਹਿਬ ਨੂੰ ਕਹਿੰਦਾ ਕਿ ਮੈਂ ਆਉਂਦਾ ਹਾਂ, ਚੰਗੇ ਕੰਮ ਵਿੱਚ ਦੇਰ ਨਹੀਂ ਕਰਨੀ ਚਾਹੀਦੀ। SHO ਸਾਹਿਬ ਆਏ ਤਾਂ ਸਾਹਿਬ ਕਹਿੰਦਾ, ਸਰ, ਮੈਂ ਤਾਂ ਇੱਥੇ ਨਵਾਂ ਹਾਂ, ਤੁਸੀਂ ਪਤਾ ਕਰੋ ਆਪ ਨੂੰ ਰੈਣ ਬਸੇਰਾ ਬਣਾਉਣ ਲਈ ਕਿਤੇ ਜਗ੍ਹਾ ਮਿਲ ਜਾਏ। ਉਹ ਕਹਿੰਦਾ ਕਿ ਮੈਂ ਇੱਕ ਪ੍ਰਾਪਰਟੀ ਡੀਲਰ ਨੂੰ ਜਾਣਦਾ ਹਾਂ। ਉਹ ਉਸ ਨੂੰ ਫੋਨ ਕਰਦਾ ਹੈ, ਸਾਨੂੰ ਸ਼ਹਿਰ ਦੇ ਨਾਲ ਲੱਗਦੀ ਥੋੜ੍ਹੀ ਜ਼ਮੀਨ ਚਾਹੀਦੀ ਹੈ, ਅਸੀਂ ਕਿਸੇ ਸੰਸਥਾ ਲਈ ਬਿਲਡਿੰਗ ਬਣਾਉਣੀ ਹੈ। ਉਹ ਪ੍ਰਾਪਰਟੀ ਡੀਲਰ ਸ਼ਹਿਰ ਦੇ ਨਾਲ ਲੱਗਦੇ ਪਲਾਟ ਦੱਸਦਾ, ਪਰ ਉਹਨਾਂ ਦੀ ਕੀਮਤ ਬਹੁਤ ਜ਼ਿਆਦਾ ਸੀ। ਸਾਹਿਬ ਕਹਿੰਦਾ ਕਿ ਸਰ, ਇੰਨੀ ਮਹਿੰਗੀ ਜ਼ਮੀਨ ਲੈਣੀ ਤਾਂ ਮੁਸ਼ਕਿਲ ਹੈ, ਇੰਨੇ ਵੀ ਪੈਸੇ ਨਹੀਂ ਹੈ। ਪ੍ਰਾਪਰਟੀ ਡੀਲਰ ਕਹਿੰਦਾ, ਸ਼ਹਿਰ ਦੇ ਨਿਆਈ ਇੱਕ ਪਿੰਡ ਹੈ, ਉੱਥੇ ਜ਼ਮੀਨ ਵਿਕਦੀ ਹੈ, ਉਹ ਸ਼ਾਇਦ ਥੋੜ੍ਹੀ ਸਸਤੀ ਮਿਲ ਜਾਵੇ, ਤੁਸੀਂ ਉੱਥੋਂ ਵੇਖ ਲਵੋ। ਸਾਹਿਬ ਕਹਿੰਦਾ ਕਿ ਸ਼ਹਿਰ ਦੇ ਨੇੜੇ ਤਾਂ ਵੇਖ ਲੈਂਦੇ ਹਾਂ, ਸ਼ਹਿਰ ਦੇ ਨੇੜੇ ਹੀ ਠੀਕ ਰਹੇਗਾ। ਉਹ ਜਦੋਂ ਪ੍ਰਾਪਰਟੀ ਡੀਲਰ ਨਾਲ ਉੱਥੇ ਪਹੁੰਚੇ ਤਾਂ ਇਹ ਜ਼ਮੀਨ ਇੱਕ ਔਰਤ ਵੇਚ ਰਹੀ ਸੀ। ਉਸ ਦਾ ਨਾਮ 'ਤੇ ਜ਼ਮੀਨ ਦੀ ਰਜਿਸਟਰੀ ਨਹੀਂ ਸੀ। ਇਹ ਜ਼ਮੀਨ ਉਸਦੇ ਸਹੁਰੇ ਨੇ ਵਸੀਅਤ ਵਿੱਚ ਉਸਦੇ ਨਾਮ ਕੀਤੀ ਸੀ। ਉਸਦੀ ਮੌਤ ਤੋਂ ਬਾਅਦ ਉਹ ਉਸਨੂੰ ਮਿਲੀ ਸੀ। ਉਹਨਾਂ ਨੇ ਉਸ ਔਰਤ ਨੂੰ ਜਦੋਂ ਉਸਦੇ ਪਤੀ ਬਾਰੇ ਪੁੱਛਿਆ, ਉਹ ਕਹਿੰਦੀ ਕਿ ਇੱਕ ਅਪਰਾਧੀ ਹੈ ਤੇ ਜੇਲ੍ਹ ਵਿੱਚ ਬੰਦ ਹੈ। ਉਸਦੇ ਪਿਓ ਨੇ ਉਸਨੂੰ ਗਲਤ ਹਰਕਤਾਂ ਕਰਕੇ ਜ਼ਮੀਨ ਤੋਂ ਬੇਦਖਲ ਕਰ ਦਿੱਤਾ ਸੀ। ਜਦੋਂ ਉਹ ਜੇਲ੍ਹ ਚਲਾ ਗਿਆ ਤਾਂ ਮੈਂ ਪੇਕੇ ਚਲੀ ਗਈ। ਜਦੋਂ ਮੇਰੇ ਸਹੁਰਾ ਜੀ ਬਿਮਾਰ ਹੋਏ ਤਾਂ ਮੈਂ ਆ ਕੇ ਉਹਨਾਂ ਦੀ ਸੇਵਾ ਸੰਭਾਲ ਕਰਨ ਲੱਗੀ। ਮੇਰੇ ਦਿਓਰ ਤੇ ਜੇਠ ਨੇ ਮੈਨੂੰ ਘਰੋਂ ਕੱਢ ਦਿੱਤਾ ਕਿ ਤੂੰ ਜ਼ਮੀਨ ਲਈ ਆਈ। ਫਿਰ ਮੈਂ ਪੇਕੇ ਚਲੀ ਗਈ। ਪਰ ਜਦੋਂ ਪਿਤਾ ਜੀ ਦੀ ਮੌਤ 'ਤੇ ਆਈ ਤਾਂ ਵਕੀਲ ਨੇ ਇਹ ਪਿਤਾ ਜੀ ਦੀ ਵਸੀਅਤ ਦਿੱਤੀ, ਜਿਸ ਵਿੱਚ ਜ਼ਮੀਨ ਨੂੰ ਤਿੰਨ ਬਰਾਬਰ ਹਿੱਸਿਆਂ ਵਿੱਚ ਵੰਡਿਆ ਹੋਇਆ ਸੀ। ਮੇਰੇ ਦਿਓਰ ਤੇ ਜੇਠ ਦੇ ਬਰਾਬਰ ਜ਼ਮੀਨ ਮੇਰੇ ਨਾਮ ਕੀਤੀ ਸੀ। ਹੁਣ ਮੇਰੇ ਇੱਥੇ ਆਉਣ 'ਤੇ ਉਹ ਮੇਰੇ ਨਾਲ ਲੜਦੇ ਹਨ। ਮੇਰੀ ਸੱਸ ਨੂੰ ਵੀ ਘਰੋਂ ਕੱਢ ਦਿੱਤਾ ਕਿ ਜ਼ਮੀਨ ਮੇਰੇ ਨਾਮ ਕਿਉਂ ਕਰਵਾਈ। ਉਹ ਮੇਰੇ ਨਾਲ ਮੇਰੇ ਪੇਕੇ ਰਹਿ ਰਹੀ ਹੈ। ਮੈਂ ਸੋਚਿਆ ਇੱਥੋਂ ਜ਼ਮੀਨ ਵੇਚ ਕੇ ਪੈਸੇ ਨਾਲ ਸਾਡਾ ਦੋਵਾਂ ਦਾ ਗੁਜ਼ਾਰਾ ਹੋ ਜਾਵੇਗਾ। SHO ਸਾਹਿਬ ਉਸ ਨੂੰ ਪੁੱਛਦੇ ਹਨ ਕਿ ਤੇਰੇ ਪਤੀ ਦਾ ਕੀ ਨਾਮ ਹੈ? ਉਹ ਕਹਿੰਦੀ ਹੈ ਕਿ ਉਸਦੇ ਮਾਂ-ਬਾਪ ਨੇ ਉਸਦਾ ਨਾਮ ਅੰਗਰੇਜ਼ ਸਿੰਘ ਰੱਖਿਆ ਸੀ, ਕਿਉਂਕਿ ਉਹ ਬਹੁਤ ਸੋਹਣਾ ਗੋਰਾ ਚਿੱਟਾ ਅੰਗਰੇਜ਼ਾਂ ਵਾਂਗ ਸੀ, ਪਰ ਉਸਦੀਆਂ ਕਰਤੂਤਾਂ ਕਰਕੇ ਹੁਣ ਸਾਰੇ ਉਸਨੂੰ ਗੇਜੀ ਹੀ ਕਹਿੰਦੇ ਹਨ। SHO ਸਾਹਿਬ ਕਹਿੰਦੇ, ਭੈਣ ਜੀ, ਇਹ ਵੀ ਕੋਈ ਸੰਜੋਗ ਹੀ ਕਹਿ ਸਕਦੇ ਹਾਂ। ਇਹ ਜ਼ਮੀਨ 'ਤੇ ਉਹਨਾਂ ਲੜਕੀਆਂ ਦੇ ਰਹਿਣ ਲਈ ਥਾਂ ਬਣਾਉਣੀ ਹੈ।
ਜਿਨ੍ਹਾਂ ਨੂੰ ਤੇਰਾ ਪਤੀ ਹੋਰ ਦਲਾਲਾਂ ਨਾਲ ਮਿਲ ਕੇ ਵੇਚਦਾ ਸੀ, ਉਹਨਾਂ ਨੂੰ ਪੁਲਿਸ ਨੇ ਛੁਡਾਇਆ ਹੈ। ਹਾਏ ਹਾਏ, ਉਹ ਲੜਕੀਆਂ ਵੀ ਵੇਚਦਾ ਸੀ? ਇਸ ਕੁੱਤੇ ਨੇ ਕੀੜੇ ਪੈ ਕੇ ਮਰਨਾ। ਚੰਗਾ ਇਹਦਾ ਪਿਓ ਮਰ ਗਿਆ ਇਹ ਗੱਲਾਂ ਸੁਣਨ ਤੋਂ ਪਹਿਲਾਂ। ਰੱਬਾ, ਤੂੰ ਵੀ ਕਰਦਾ ਏਂ, ਕੀ ਕਰਦਾ ਏਂ? ਇੰਨੇ ਚੰਗੇ ਮਾਂ-ਬਾਪ ਦੇ ਘਰ ਇੰਨੀ ਗੰਦੀ ਔਲਾਦ ਕਿਉਂ ਪੈਦਾ ਕੀਤੀ? ਤੇ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਆ ਗਏ। ਉਹ ਕਹਿੰਦੀ, ਮੇਰੇ ਨਾਂ 5 ਏਕੜ ਜ਼ਮੀਨ ਹੈ। ਜਿੰਨੀ ਜ਼ਮੀਨ ਦੀ ਤੁਹਾਨੂੰ ਲੋੜ ਹੈ, ਤੁਸੀਂ ਉਹਨਾਂ ਲੜਕੀਆਂ ਦੇ ਰਹਿਣ ਲਈ ਜਗ੍ਹਾ ਬਣਾ ਲਓ। ਮੈਂ ਤੁਹਾਡੇ ਤੋਂ ਕੋਈ ਪੈਸਾ ਨਹੀਂ ਲੈਣਾ, ਬਾਕੀ ਮੈਂ ਬਾਅਦ ਵਿੱਚ ਵੇਚ ਲਵਾਂਗੀ। ਮੈਂ ਤੇ ਮੇਰੀ ਸੱਸ ਵੀ ਇੱਥੇ ਹੀ ਰਹਾਂਗੀਆਂ। ਅੱਜ ਤਾਂ ਮੇਰੇ ਮਾਂ-ਬਾਪ ਜਿਉਂਦੇ ਹਨ, ਕੱਲ੍ਹ ਨੂੰ ਭਰਾ ਭਰਜਾਈਆਂ ਦਾ ਕੀ ਪਤਾ ਕਿਸ ਮੂੰਹ ਬੋਲਣ। ਸਾਹਿਬ ਕਹਿੰਦਾ, ਭੈਣ ਜੀ, ਅਸੀਂ ਤੁਹਾਡੇ ਤੋਂ ਜ਼ਮੀਨ ਮੁਫਤ ਵਿੱਚ ਨਹੀਂ ਲੈਣੀ, ਅਸੀਂ ਤਾਂ ਮੁੱਲ ਖਰੀਦਣੀ ਆ। ਤਾਂ ਉਹ ਕਹਿਣ ਲੱਗੀ ਕਿ ਨਹੀਂ ਮੇਰੇ ਵੀਰ, ਇਹ ਮੇਰੇ ਪਤੀ ਦੇ ਗੁਨਾਹਾਂ ਦੀ ਮਾਫੀ ਲਈ ਹੀ ਤੁਸੀਂ ਲੈ ਲਵੋ। ਮੈਂ ਇਹ ਜ਼ਮੀਨ ਉਹਨਾਂ ਭੈਣਾਂ ਦੇ ਲਈ ਲੈ ਰਹੀ ਹਾਂ ਜੋ ਮੇਰੇ ਪਤੀ ਦੇ ਜ਼ੁਲਮ ਦਾ ਸ਼ਿਕਾਰ ਹੋਈਆਂ, ਇਸ ਕਰਕੇ ਤੁਸੀਂ ਮਨ੍ਹਾ ਨਾ ਕਰੋ। ਨਾਲੇ ਮੈਂ ਵੀ ਤਾਂ ਇੱਥੇ ਉਹਨਾਂ ਦੇ ਨਾਲ ਹੀ ਰਹਾਂਗੀ। ਸਾਹਿਬ ਰਾਤ ਨੂੰ ਘਰ ਆਇਆ ਤਾਂ ਦੀਪੀ ਕਹਿੰਦੀ, ਅੱਜ ਤੁਸੀਂ ਬਹੁਤ ਦੇਰ ਕਰ ਦਿੱਤੀ। ਤਾਂ ਸਾਹਿਬ ਉਹਨੂੰ ਸਾਰੀ ਗੱਲ ਦੱਸਦਾ, ਅਸੀਂ ਰੈਣ ਬਸੇਰਾ ਬਣਾਉਣ ਲਈ ਜ਼ਮੀਨ ਖਰੀਦਣ ਗਏ ਸੀ, ਉਹ ਜ਼ਮੀਨ ਉਸ ਮੁਜਰਮ ਦੀ ਹੀ ਨਿਕਲੀ, ਉਸ ਦੀ ਪਤਨੀ ਵੇਚ ਰਹੀ ਸੀ। ਉਸਨੇ ਜ਼ਮੀਨ ਫ੍ਰੀ ਹੀ ਰੈਣ ਬਸੇਰਾ ਬਣਾਉਣ ਲਈ ਦੇ ਦਿੱਤੀ। ਦੀਪੀ ਸੋਚਦੀ ਹੈ ਕਿ ਕਿੰਨੀ ਮਹਾਨ ਔਰਤ ਹੈ ਜੋ ਇਹੋ ਜਿਹੇ ਘਟੀਆ ਬੰਦੇ ਨਾਲ ਰਹਿ ਕੇ ਵੀ ਭਲੇ ਦਾ ਕੰਮ ਕਰ ਰਹੀ ਹੈ, ਤੇ ਮੈਂ ਇੰਨੇ ਵਧੀਆ ਇਨਸਾਨ ਨਾਲ ਰਹਿ ਕੇ ਵੀ ਭਟਕ ਗਈ। ਸਾਹਿਬ ਜੀ ਨੇ ਮੈਨੂੰ ਫਿਰ ਵੀ ਮਾਫ ਕਰ ਦਿੱਤਾ। SHO ਤੇ ਸਾਹਿਬ ਦੋਵਾਂ ਨੇ ਇਕੱਠੇ ਕੀਤੇ ਪੈਸਿਆਂ ਨਾਲ ਉੱਥੇ ਬਿਲਡਿੰਗ ਬਣਾਉਣੀ ਸ਼ੁਰੂ ਕੀਤੀ। ਤਾਂ ਉਸ ਔਰਤ ਦੇ ਜੇਠ ਤੇ ਦਿਓਰ ਦੋਵੇਂ ਭਰਾ ਆ ਕੇ ਉਹਨਾਂ ਨਾਲ ਲੜਨ ਲੱਗ ਪਏ। ਕੋਰਟ ਜਾ ਕੇ ਸਟੇ ਲੈ ਆਏ। ਫਿਰ ਉਸ ਔਰਤ ਨੇ ਕੋਰਟ ਵਿੱਚ ਜਾ ਕੇ ਵਸੀਅਤ ਵਿਖਾਈ ਤੇ ਕਹਿਣ ਲੱਗੀ, ਮੈਂ ਇਹਨਾਂ ਵੀਰਾਂ ਦੀ ਮਦਦ ਨਾਲ ਬੇਸਹਾਰਾ ਲੜਕੀਆਂ ਲਈ ਰੈਣ ਬਸੇਰਾ ਨਾਮ ਦੀ ਸੰਸਥਾ ਬਣਾਉਣ ਲੱਗੀ ਹਾਂ। ਤਾਂ ਜੋ ਕੋਰਟ ਨੇ ਰੈਣ ਬਸੇਰੇ ਦੀ ਇਮਾਰਤ ਬਣਾਉਣ ਦੀ ਇਜਾਜ਼ਤ ਦਿੱਤੀ। ਮਹੀਨੇ ਤੋਂ ਵੱਧ ਸਮਾਂ ਕੋਰਟ ਦੇ ਚੱਕਰਾਂ ਵਿੱਚ ਲੰਘ ਗਿਆ। ਕੋਰਟ ਵੱਲੋਂ ਇਜਾਜ਼ਤ ਮਿਲਣ ਤੋਂ ਬਾਅਦ ਉਹਨਾਂ ਨੇ ਇੱਕ ਕੰਟਰੈਕਟਰ ਨਾਲ ਸੰਪਰਕ ਕਰਕੇ ਰੈਣ ਬਸੇਰਾ ਦੀ ਬਿਲਡਿੰਗ ਬਣਾਉਣ ਲਈ ਗੱਲ ਕੀਤੀ। ਉਹ ਕਹਿੰਦਾ, ਘੱਟੋ ਘੱਟ 6 ਮਹੀਨੇ ਲੱਗ ਜਾਣਗੇ। ਉਹ ਕੰਟਰੈਕਟਰ ਨੂੰ ਛੇਤੀ ਤੋਂ ਛੇਤੀ ਕੰਮ ਸ਼ੁਰੂ ਕਰਨ ਲਈ ਕਹਿੰਦੇ ਹਨ। SHO ਸਾਹਿਬ ਨੂੰ ਪੁੱਛਦਾ ਹੈ ਕਿ ਸਰ, ਉਹਨਾਂ ਲੜਕੀਆਂ ਨੂੰ ਆਉਣ ਵਿੱਚ ਕਿੰਨਾ ਟਾਈਮ ਲੱਗ ਜਾਵੇਗਾ? SHO ਸਾਹਿਬ ਕਹਿੰਦੇ, ਕੋਈ ਪਤਾ ਨਹੀਂ, ਮਹੀਨੇ 2 ਮਹੀਨੇ ਵੀ ਲੱਗ ਸਕਦੇ ਹਨ, ਕਾਨੂੰਨੀ ਕਾਰਵਾਈ ਵਿੱਚ ਟਾਈਮ ਲੱਗ ਜਾਂਦਾ ਹੈ। ਪਰ ਕੋਰਟ ਨੇ 15 ਦਿਨਾਂ ਬਾਅਦ ਹੀ ਉਹਨਾਂ ਨੂੰ ਵਾਪਸ ਘਰਾਂ ਨੂੰ ਭੇਜਣ ਦੀ ਇਜਾਜ਼ਤ ਦੇ ਦਿੱਤੀ ਤੇ ਪੰਜਾਬ ਦੀਆਂ ਲੜਕੀਆਂ ਲਈ SHO ਨੂੰ ਫੋਨ ਕੀਤਾ ਤਾਂ ਉਹ ਸੋਚਦਾ ਹੈ ਕਿ ਅਜੇ ਰੈਣ ਬਸੇਰਾ ਤਿਆਰ ਨਹੀਂ ਹੋਇਆ, ਇਹਨਾਂ ਲੜਕੀਆਂ ਨੂੰ ਕਿੱਥੇ ਰੱਖਾਂਗੇ? ਉਹ ਸਾਹਿਬ ਕੋਲ ਜਾਂਦਾ ਤੇ ਉਸ ਨੂੰ ਦੱਸਦਾ ਹੈ ਕਿ ਕਹਿੰਦਾ ਹੈ, ਇੰਨਾ ਸਮਾਂ ਉਹ ਲੜਕੀਆਂ ਨੂੰ ਕਿੱਥੇ ਰੱਖਾਂਗੇ? ਸਾਹਿਬ ਕਹਿੰਦਾ ਕਿ ਕਿੰਨੀਆਂ ਲੜਕੀਆਂ ਹਨ? ਤਾਂ SHO ਕਹਿੰਦਾ, ਪੰਜਾਬ ਦੀਆਂ 9 ਲੜਕੀਆਂ ਤੇ 4 ਹੋਰ ਵੀ ਇੱਥੇ ਆਉਣ ਵਾਲੀਆਂ ਹਨ। ਸਾਹਿਬ ਕਹਿੰਦਾ ਕਿ ਕੁੱਲ 13 ਲੜਕੀਆਂ ਹਨ, ਇੱਥੇ ਕਿਸੇ ਕਲੋਨੀ ਵਿੱਚ ਕੋਈ ਘਰ ਕਿਰਾਏ 'ਤੇ ਲੈ ਕੇ ਉਹਨਾਂ ਦੇ ਰਹਿਣ ਦਾ ਪ੍ਰਬੰਧ ਕਰ ਦਿਆਂਗੇ। ਨਹੀਂ ਸਾਹਿਬ ਜੀ, ਇਹ ਲੜਕੀਆਂ ਉਹ ਲੜਕੀਆਂ ਹਨ ਜਿਨ੍ਹਾਂ ਨੂੰ ਸਮਾਜ ਪ੍ਰਵਾਨ ਨਹੀਂ ਕਰਦਾ। ਕਲੋਨੀ ਵਿੱਚ ਪਰਿਵਾਰ ਰਹਿੰਦੇ ਹਨ, ਉਹਨਾਂ ਦੇ ਘਰ ਧੀਆਂ ਭੈਣਾਂ ਹਨ। ਸਾਡੇ ਸਮਾਜ ਇਹਨਾਂ ਲੜਕੀਆਂ ਨੂੰ ਪਰਿਵਾਰਾਂ ਵਿੱਚ ਰਹਿਣ ਦੀ ਇਜਾਜ਼ਤ ਨਹੀਂ ਦਿੰਦਾ, ਇਸ ਲਈ ਉਹਨਾਂ ਨੂੰ ਥਾਣੇ ਦੀ ਜੇਲ੍ਹ ਦੇ ਖਾਲੀ ਕਮਰਿਆਂ ਵਿੱਚ ਰੱਖ ਲਵਾਂਗੇ। ਪੰਜਾਬ ਪੁਲਿਸ ਨੇ ਉਹਨਾਂ ਨੂੰ ਲੈ ਕੇ ਆਉਣਾ ਹੈ ਤੇ ਸਾਡੀ ਹੀ ਜ਼ਿੰਮੇਵਾਰੀ ਬਣਦੀ ਹੈ ਉਹਨਾਂ ਘਰਾਂ ਤੱਕ ਪਹੁੰਚਾਉਣ ਤੇ ਜੋ ਨਹੀਂ ਜਾਣਾ ਚਾਹੁੰਦੀਆਂ ਅਸੀਂ ਉੱਥੇ ਹੀ ਰੱਖਾਂਗੇ। ਜਦੋਂ ਲੜਕੀਆਂ ਨੂੰ ਪੁਲਿਸ ਪੰਜਾਬ ਲੈ ਕੇ ਆਈ ਤਾਂ ਉਹਨਾਂ ਨੂੰ ਘਰ ਜਾਣ ਲਈ ਫਿਰ ਪੁੱਛਿਆ ਗਿਆ। ਉਹਨਾਂ ਨੇ ਮਨ੍ਹਾ ਕਰ ਦਿੱਤਾ। ਜਦੋਂ ਰੈਣ ਬਸੇਰਾ ਬਣ ਕੇ ਤਿਆਰ ਹੋ ਗਿਆ, ਸਾਹਿਬ ਦੀਪੀ ਨੂੰ ਆਪਣੇ ਨਾਲ ਲੈ ਗਿਆ। ਉਸ ਔਰਤ ਨੂੰ ਬੁਲਾ ਕੇ ਉਸ ਦਾ ਉਦਘਾਟਨ ਕਰਨ ਲਈ ਕਿਹਾ। SHO ਵੀ ਆਪਣੇ ਪੁਲਿਸ ਮੁਲਾਜ਼ਮਾਂ ਨਾਲ ਉਹਨਾਂ ਲੜਕੀਆਂ ਨੂੰ ਲੈ ਕੇ ਉੱਥੇ ਪਹੁੰਚ ਗਿਆ। ਉਸ ਔਰਤ ਨੇ ਆਪਣੀ ਸੱਸ ਨੂੰ ਲੈ ਕੇ ਜਦੋਂ ਰਿਬਨ ਕੱਟਿਆ ਤਾਂ SHO ਨੇ ਉਹਨਾਂ ਲੜਕੀਆਂ ਨੂੰ ਦੱਸਿਆ, ਇਹੀ ਹਨ ਜਿਨ੍ਹਾਂ ਨੇ ਰੈਣ ਬਸੇਰੇ ਲਈ ਜ਼ਮੀਨ ਦਿੱਤੀ ਹੈ। ਉਹ ਲੜਕੀਆਂ ਨੇ ਹੰਝੂਆਂ ਭਰੀਆਂ ਅੱਖਾਂ ਨਾਲ ਉਹਨਾਂ ਦਾ ਧੰਨਵਾਦ ਕੀਤਾ। SHO ਸਾਹਿਬ ਆਪਣੇ ਭਾਸ਼ਣ ਵਿੱਚ ਲੜਕੀਆਂ ਨੂੰ ਕਹਿਣ ਲੱਗੇ, ਇਹ ਤੁਹਾਡਾ ਆਪਣਾ ਘਰ ਹੈ, ਤੁਸੀਂ ਸਭ ਰਲ ਮਿਲ ਕੇ ਰਹਿਣਾ, ਮਿਲ ਕੇ ਖਾਣਾ ਬਣਾਉਣਾ, ਸਾਫ਼ ਸਫਾਈ ਦਾ ਕੰਮ ਕਰਨੇ ਹਨ। ਇਹ ਭੈਣ ਜੀ ਤੇ ਮਾਤਾ ਜੀ ਸਭ ਤੁਹਾਡੀ ਅਗਵਾਈ ਕਰਨਗੇ। ਤੁਸੀਂ ਇਹਨਾਂ ਦੀ ਹਰ ਗੱਲ ਮੰਨਣੀ ਹੈ, ਕਿਉਂਕਿ ਇਹ ਘਰ ਇਹਨਾਂ ਦੀ ਬਦੌਲਤ ਹੀ ਬਣਿਆ ਹੈ। ਜੇ ਹੋ ਸਕਿਆ ਤਾਂ ਅਸੀਂ ਰਲ ਮਿਲ ਕੇ ਤੁਹਾਡੇ ਘਰ ਵਸਾਉਣ ਦੀ ਕੋਸ਼ਿਸ਼ ਵੀ ਕਰਾਂਗੇ। ਅਸੀਂ ਤੁਹਾਡਾ ਪਿਛੋਕੜ ਕਿਸੇ ਨੂੰ ਨਹੀਂ ਦੱਸਾਂਗੇ ਤੇ ਅੱਗੇ ਤੋਂ ਤੁਸੀਂ ਕੋਈ ਗਲਤੀ ਨਹੀਂ ਕਰਨੀ। SHO ਨੇ ਉਹਨਾਂ ਲੜਕੀਆਂ ਸਾਹਿਬ ਤੇ ਦੀਪੀ ਬਾਰੇ ਦੱਸਿਆ ਕਿ ਇਹਨਾਂ ਦੀਆਂ ਕੋਸ਼ਿਸ਼ ਕਰਕੇ ਤੁਸੀਂ ਉਸ ਨਰਕ ਵਿੱਚੋਂ ਨਿਕਲ ਸਕੇ ਹੋ। ਉਹ ਦੀਪੀ ਦੀਆਂ ਵੀ ਅੱਖਾਂ ਵੀ ਭਰ ਆਈਆਂ ਤੇ ਉਹ ਸੋਚਦੀ ਹੈ, ਜੇ ਸਾਹਿਬ ਜੀ ਮੈਨੂੰ ਨਾ ਬਚਾਉਂਦੇ ਤਾਂ ਮੈਂ ਵੀ ਇਹਨਾਂ ਦੇ ਨਾਲ ਉਸੇ ਨਰਕ ਵਿੱਚ ਚਲੇ ਜਾਣਾ ਸੀ। ਮੈਂ ਬਹੁਤ ਕਿਸਮਤ ਵਾਲੀ ਹਾਂ, ਮੈਨੂੰ ਸਾਹਿਬ ਜੀ ਵਰਗਾ ਪਤੀ ਮਿਲਿਆ। ਸਾਹਿਬ ਤੇ ਦੀਪੀ ਜਦੋਂ ਵਾਪਸ ਆਏ ਤਾਂ ਦੀਪੀ ਕਹਿੰਦੀ, ਸਾਹਿਬ ਜੀ, ਸਾਹਿਬ ਜੀ, ਆਪਾਂ ਛੁੱਟੀ ਲੈ ਕੇ ਅੰਮ੍ਰਿਤਸਰ ਜਾ ਕੇ ਆਈਏ। ਮੈਂ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਆਪਣੀ ਭੁੱਲ ਬਖਸ਼ਾਉਣਾ ਚਾਹੁੰਦੀ ਹਾਂ, ਅੰਮ੍ਰਿਤ ਪਾਨ ਕਰਨਾ ਚਾਹੁੰਦੀ ਹਾਂ, ਤਾਂ ਜੋ ਤੁਸੀਂ ਮੈਨੂੰ ਪੂਰੀ ਤਰ੍ਹਾਂ ਅਪਣਾ ਸਕੋ। ਸਾਹਿਬ ਵੀ ਸਮਝ ਗਿਆ ਕਿ ਮੈਂ ਦੀਪੀ ਨੂੰ ਭਾਵੇਂ ਮਾਫ਼ ਤਾਂ ਕਰ ਦਿੱਤਾ, ਪਰ ਦਿਲ ਤੋਂ ਅਪਣਾ ਨਹੀਂ ਸਕਿਆ। ਇਸ ਨੂੰ ਹੁਣ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ। ਉਹ ਦੀਪੀ ਨੂੰ ਆਪਣੀਆਂ ਬਾਹਾਂ ਵਿੱਚ ਲੈ ਕੇ ਉਸ ਦਾ ਮੱਥਾ ਚੁੰਮਦਾ ਹੋਇਆ ਕਹਿੰਦਾ, ਦੀਪ, ਮੈਂ ਤੈਨੂੰ ਅੱਜ ਵੀ ਪਹਿਲੇ ਜਿੰਨਾ ਹੀ ਪਿਆਰ ਕਰਦਾ ਹਾਂ। ਇਨਸਾਨ ਤੋਂ ਗਲਤੀ ਹੋ ਜਾਂਦੀ ਹੈ। ਆਪਾਂ ਇਸ ਸ਼ਨੀਵਾਰ ਛੁੱਟੀ ਲੈ ਕੇ ਅੰਮ੍ਰਿਤਸਰ ਚੱਲਦੇ ਹਾਂ। ਉੱਥੇ ਐਤਵਾਰ ਨੂੰ ਅੰਮ੍ਰਿਤ ਛਕਾਇਆ ਜਾਂਦਾ ਹੈ। ਦੀਪੀ ਸਾਹਿਬ ਨੂੰ ਜੱਫੀ ਪਾ ਰੋਣ ਲੱਗ ਪੈਂਦੀ ਤੇ ਕਹਿੰਦੀ ਹੈ ਕਿ ਤੁਹਾਡੇ ਵਰਗੇ ਪਤੀ ਨੂੰ ਲੋਕ ਪਤੀ ਪਰਮੇਸ਼ਰ ਕਹਿੰਦੇ ਹਨ। ਤੁਸੀਂ ਮੇਰੇ ਲਈ ਰੱਬ ਦਾ ਰੂਪ ਹੋ। ਦੋਵੇਂ ਇੱਕ ਦੂਜੇ ਨੂੰ ਬਾਹਾਂ ਵਿੱਚ ਘੁੱਟ ਲੈਂਦੇ ਹਨ। ਭਜਨ ਕੌਰ ਅੰਦਰ ਆਈ ਤਾਂ ਉਹਨਾਂ ਨੂੰ ਵੇਖ ਕੇ ਪਿਛਾਂਹ ਨੂੰ ਮੁੜ ਗਈ ਤਾਂ ਸਾਹਿਬ ਨੇ ਵੇਖ ਲਿਆ। ਕਹਿੰਦਾ, ਬੀਬੀ ਜੀ ਆ ਜਾਓ। ਉਹ ਕਹਿੰਦੀ, ਪੁੱਤਰ, ਮੈਨੂੰ ਆਈ ਨੂੰ ਬੜੇ ਦਿਨ ਹੋ ਗਏ, ਹੁਣ ਸਭ ਠੀਕ ਹੋ ਗਿਆ, ਮੈਂ ਹੁਣ ਘਰ ਚੱਲਦੀ ਹਾਂ, ਬਸ ਇੱਕ ਫੋਨ ਲਵਾ ਲਿਓ, ਸੁੱਖ ਸਾਂਦ ਪੁੱਛ ਲਈਦੀ ਹੈ। ਸਾਹਿਬ ਕਹਿੰਦਾ, ਲਵਾ ਲੈਂਦੇ ਹਾਂ ਬੀਬੀ ਜੀ, ਨਾਲੇ ਆਪਾਂ ਇਸ ਐਤਵਾਰ ਸ਼੍ਰੀ ਦਰਬਾਰ ਸਾਹਿਬ ਮੱਥਾ ਟੇਕ ਆਈਏ, ਫਿਰ ਤੁਸੀਂ ਚਲੇ ਜਾਇਓ। ਭਜਨ ਕੌਰ ਕਹਿੰਦੀ, ਚਲੋ ਠੀਕ ਹੈ ਪੁੱਤਰ, ਨੇੜੇ ਥਾਂ ਆਈ ਹਾਂ, ਮੈਂ ਵੀ ਦਰਬਾਰ ਸਾਹਿਬ ਮੱਥਾ ਟੇਕ ਆਵਾਂਗੀ। ਉਦੋਂ ਹੀ ਬੱਚੇ ਸਕੂਲ ਤੋਂ ਆ ਗਏ। ਨਾਨੀ ਦੀ ਗੱਲ ਸੁਣ ਕਹਿੰਦੇ, ਅਸੀਂ ਵੀ ਦਰਬਾਰ ਸਾਹਿਬ ਮੱਥਾ ਟੇਕਣ ਜਾਣਾ। ਤਾਂ ਭਜਨ ਕੌਰ ਬੱਚਿਆਂ ਨੂੰ ਪਿਆਰ ਕਰਦੀ ਹੋਈ ਕਹਿੰਦੀ, ਆਪਾਂ ਸਾਰੇ ਹੀ ਦਰਬਾਰ ਸਾਹਿਬ ਮੱਥਾ ਟੇਕਣ ਜਾਵਾਂਗੇ। ਤੇ ਮਨ ਹੀ ਮਨ ਗੁਰੂ ਰਾਮਦਾਸ ਜੀ ਦਾ ਸ਼ੁਕਰਾਨਾ ਕਰਦੀ ਹੋਈ ਕਹਿੰਦੀ ਹੈ, ਸ਼ੁਕਰ ਹੈ ਵਾਹਿਗੁਰੂ ਤੇਰਾ, ਤੂੰ ਸਭ ਕੁਝ ਠੀਕ ਕਰ ਦਿੱਤਾ। ਸੋ ਦੋਸਤੋ, ਇਸ ਦੇ ਨਾਲ ਹੀ ਕਹਾਣੀ ਸਬਰ ਦਾ ਇੰਤਹਾ ਸਮਾਪਤ ਹੁੰਦੀ ਹੈ, ਜਿਸ ਦੀ ਲੇਖਿਕਾ ਸੀ ਹਰਜੀਤ ਕੌਰ, ਜਿਨ੍ਹਾਂ ਨੇ ਬਹੁਤ ਹੀ ਸੋਹਣੀ ਕਹਾਣੀ ਲਿਖ ਕੇ ਸਮਾਜ ਨੂੰ ਇੱਕ ਚੰਗਾ ਸੰਦੇਸ਼ ਦਿੱਤਾ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸੋ।